ਕੋਈ ਦੇਸ਼ ਇਹੋ ਜਿਹਾ ਹੋ ਸਕਦਾ ਭਲਾ ਜਿੱਥੇ ਸਾਨੂੰ ਪੰਜਾਬੀ ਨਾ ਮਿਲਣ ਤੇ ਪੰਜਾਬੀਆਂ ਵੱਲੋਂ ਆਓ ਭਗਤ ਨਾ ਹੋਵੇ? ਤੇ ਬਾਈ ਸਰਬਜੀਤ ਸਿੰਘ ਨੇ ਨਵੇਂ ਸ਼ਹਿਰ ਤੋਂ ਸੀ ਨਾ ਬਾਈ ਤੁਸੀਂ?
ਲਾਗੇ ਪਿੰਡ ਆਪਣਾ।
ਇਹ ਨਵੇਂ ਸ਼ਹਿਰ ਦੇ ਨੇੜੇ ਪਿੰਡ ਹੈ। ਕਾਫੀ ਦਿਨਾਂ ਤੋਂ ਭੈਣ ਹੁਣਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਤੇ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਸੀਗੇ, ਫਿਰ ਫਾਈਨਲੀ ਅਸੀਂ ਕੱਲ ਮਿਲ ਹੀ ਲਏ। ਤੇ ਹੁਣ ਇਹ ਆਪਾਂ ਨੂੰ ਅੱਜ ਬੈਲਜੀਅਮ ਜਾਣਾ ਜੀ ਅੱਜ ਆਪਾਂ।
ਬੈਲਜੀਅਮ ਚੱਲਦੇ ਹਾਂ।
ਬਾਈ ਹੁਣੀ ਇੱਥੇ ਇੱਕ ਪਿੰਡ 'ਚ ਹੀ ਰਹਿੰਦੇ ਆ ਇਹ, ਐਮਸਟਰਡਮ ਤੋਂ ਮੈਨੂੰ ਲੱਗਦਾ ਹੋਏ 25-30 ਕਿਲੋਮੀਟਰ ਦੂਰ ਆ ਹੁਣ ਅਸੀਂ। ਤੇ ਕੱਲ ਸ਼ਹਿਰ 'ਚ ਅਸੀਂ ਸ਼ਾਮ ਨੂੰ ਮਿਲ ਲਏ ਸੀਗੇ। ਅਸੀਂ ਜਾਣਾ ਕੱਲ ਸੀਗਾ ਬੈਲਜੀਅਮ ਤੇ ਸਾਨੂੰ ਐ ਸੀਗਾ ਵੀ ਉੱਥੇ ਜਾ ਕੇ ਆਹ ਘੁੰਮਾਂਗੇ, ਪਰ ਕਹਿੰਦੇ ਆ ਵੀ ਕੁਦਰਤ ਦੇ ਪਲਾਨ ਤੁਹਾਡੇ ਸਾਹਮਣੇ ਕੁਝ ਹੋਰ ਹੁੰਦੇ ਆ, ਕੁਦਰਤ ਨੇ ਕੁਝ ਹੋਰ ਸੋਚਿਆ ਹੁੰਦਾ ਹੈ ਤੇ ਆ ਬੰਦਾ ਕੁਝ ਹੋਰ ਸੋਚਦਾ ਹੈ। ਤੇ ਪਰ ਅਸੀਂ ਮਿਲਣਾ ਸੀ, ਸਾਡਾ ਮਿਲਣਾ ਲਿਖਿਆ ਸੀਗਾ ਤੇ ਇਹਨਾਂ ਕੋਲੇ ਆਉਣਾ ਸੀਗਾ।
ਅਸਲ 'ਚ ਦਾਣੇ ਪਾਣੀ ਦੀ ਖੇਡ ਹੁੰਦੀ ਆ ਹਨਾ।
ਅਸੀਂ ਸੋਚਿਆ ਵੀ ਨਹੀਂ ਸੀਗਾ ਵੀ ਇਹਨਾਂ ਕੋਲੇ ਜਾਵਾਂਗੇ, ਇਦਾਂ ਇੱਕ ਰਾਤ ਵੀ ਉੱਥੇ ਰਹਿਣਾ ਹੈ ਹਨਾ, ਜਾਂ ਰਹਿਣਾ ਪਊਗਾ।
ਨਹੀਂ, ਪਰ ਵਧੀਆ ਟਾਈਮ ਸਪੈਂਡ ਕੀਤਾ।
ਚਲੋ ਪਿਆਰ ਮੁਹੱਬਤ ਹੁੰਦੀ ਹੈ ਸਾਰਿਆਂ ਦੀ, ਤੇ ਜਦੋਂ ਇੰਨਾ ਪਿਆਰ ਨਾਲ ਇਹ ਮਿਲੇ, ਸਾਨੂੰ ਤਾਂ ਐਂ ਸੀ ਵੀ 5 ਮਿੰਟ ਲਈ ਮਿਲਾਂਗੇ। ਤੇ ਬੈਲਜੀਅਮ ਦੀ ਸਾਡੀ ਟ੍ਰੇਨ ਸੀ, ਅਸੀਂ ਟ੍ਰੇਨ ਤੇ ਬੈਲਜੀਅਮ ਜਾਣਾ ਸੀਗਾ।
ਪਹਿਲਾਂ ਇਹ ਕਹਿੰਦੇ ਘਰੇ ਚੱਲੋ, ਚਾਹ ਪੀਣ ਚੱਲੋ ਘਰੇ।
ਪਹਿਲਾਂ ਕਹਿੰਦੇ ਸਾਡੇ ਕੋਲ ਸਿਰਫ ਘਰੇ ਚੱਲੋ ਤੁਸੀਂ ਤੇ ਚਾਹ ਪੀ ਕੇ ਆ ਜਿਓ। ਘਰੇ ਆਏ, ਫਿਰ ਕਹਿੰਦੇ ਰਹੋ, ਗੱਲਾਂ ਕਰੋ, ਅੱਜ ਦਾ ਦਿਨ ਕਿਉਂ ਇਦਾਂ ਕਰਦੇ ਹੋ?
ਫਿਰ ਅਸੀਂ ਰੱਖ ਲਏ।
ਫਿਰ ਸਾਨੂੰ ਇੰਨਾ ਪਿਆਰ ਕਰਦੇ ਆ ਜਦੋਂ, ਫਿਰ ਸਾਨੂੰ ਵੀ ਐ ਹੁੰਦਾ ਵੀ ਜਵਾਬ ਦੇਣਾ ਔਖਾ ਹੋ ਜਾਂਦਾ ਹੈ ਹਨਾ।
ਜਵਾਬ ਦੇਣਾ ਔਖਾ ਹੋ ਜਾਂਦਾ।
ਸੋ ਅੱਜ ਹੁਣ ਇਹ ਆਪਾਂ ਨੂੰ ਤਾਂ ਕਰਕੇ ਬੈਲਜੀਅਮ ਅੱਜ ਇਹੀ ਡ੍ਰੌਪ ਕਰਕੇ ਆਉਣਗੇ।
ਅੱਛਾ, ਅੰਦਰ ਜਾਣਾ?
ਚੰਗਾ ਜੀ, ਸਤਿ ਸ੍ਰੀ ਅਕਾਲ।
ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
It was really nice to meet
okay okay ਜੀ, ਚੰਗਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਇਹਨਾਂ ਦੀ ਬੜੀ ਸਾਨੂੰ ਖੁਸ਼ੀ ਵਾਲੀ ਗੱਲ ਹੋਈ ਵੀ ਇਹ ਦੋਵੇਂ ਕੁੜੀਆਂ ਆਪਣੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਪੂਰੀਆਂ, ਪੰਜਾਬੀ ਬੋਲਦੀਆਂ, ਪੰਜਾਬ ਨਾਲ ਜੁੜੀਆਂ।
ਪੰਜਾਬੀ ਬੋਲਦੀਆਂ ਨੇ ਨਾਲੇ, ਕਿਉਂਕਿ ਬੋਰਨ ਇੱਥੋਂ ਨੇ ਨਾ ਬਿਲਕੁਲ।
ਹਾਂਜੀ, ਇੱਥੋਂ ਦੀਆਂ ਬੋਰਨ। ਤੇ ਬਾਈ ਜੀ ਹੁਣੀ 90 ਚ ਆਈ ਸੀਗੇ।
ਹਾਂਜੀ।
ਇਹ ਗੱਲ ਨਾ ਵਾਕਈ ਸੱਚ ਹੈ ਵੀ ਪੰਜਾਬੀ ਬੰਦੇ ਜਿਹੜੇ ਹੈਗੇ ਆਪਣੀ ਬਹੁਤ ਮਿਹਨਤੀ ਆ।
ਮਿਹਨਤ ਬਹੁਤ ਕਰਦੇ ਨੇ।
ਤੇ ਤੁਸੀਂ ਦੇਖੋ ਮਿਹਨਤਾਂ ਦੇ ਨਾਲ ਹੀ ਹੈ ਵੀ ਐਡੇ ਐਡੇ ਘਰ-ਬਾਰ ਖੜੇ ਕੀਤੇ, ਐਡੇ ਐਡੇ ਕਾਰੋਬਾਰ ਖੜੇ ਕੀਤੇ। ਬਾਈ ਜੀ ਹੁਣਾਂ ਦਾ ਹੋਲਸੇਲ ਦਾ, ਇੱਥੇ ਹੋਲਸੇਲ ਦਾ ਕੰਮ ਹੈ ਨਾ ਜੀ ਤੁਹਾਡਾ, ਕੱਪੜੇ ਦਾ ਕੰਮ ਹੈ ਇਹਨਾਂ ਦਾ ਸਾਰਾ। ਤੇ ਇੱਕ ਮਤਲਬ ਜਦੋਂ ਪਤਾ ਵੀ ਨਾ ਹੋਵੇ ਵੀ ਪਹੁੰਚਾਂਗੇ ਕਿਸੇ ਮੰਜ਼ਿਲ ਦੇ ਕਿ ਨਾ ਪਹੁੰਚਾਂਗੇ।
ਮਤਲਬ ਜ਼ੀਰੋ ਤੋਂ ਉੱਠ ਕੇ ਹਨਾ ਤੁਸੀਂ।
ਅੱਜ ਤੋਂ ਮੰਨ ਲਓ 32-33 ਸਾਲ ਹੋ ਗਏ ਆ ਨਾ ਆਇਆਂ ਨੂੰ, 32-33 ਸਾਲਾਂ ਦੇ ਵਿੱਚ ਆਪਦਾ ਉੱਥੇ ਘਰ ਹੋਵੇ, ਕਾਰਾਂ ਹੋਣ ਤੇ ਆਪਦਾ ਬਿਜ਼ਨਸ ਹੋਵੇ ਹਨਾ, ਇਹ ਬਿਨਾਂ ਮਿਹਨਤ ਤੋਂ ਖੜਾ ਨਹੀਂ ਕੀਤਾ ਜਾ ਸਕਦਾ।
ਆਪਦਾ ਬਿਜ਼ਨਸ ਹੋਵੇ।
ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਸਾਰਿਆਂ ਨੂੰ ਸਲਾਮ ਹੈ ਉਹਨਾਂ ਦੇ ਸਿੜ ਨੂੰ, ਉਹਨਾਂ ਦੇ ਉੱਦਮ ਨੂੰ। ਅੱਧ ਕੁ ਰਸਤੇ ਅਜੇ ਆਏ ਆ ਜੀ ਤੇ ਮੀਂਹ ਵੀ ਦੇਖ ਲਓ ਹੋ ਗਿਆ ਸ਼ੁਰੂ। ਯੂਰਪ ਚ ਆਓ ਤੇ ਮੀਂਹ ਨਹੀਂ ਖਹਿੜਾ ਛੱਡਦਾ ਤੁਹਾਡਾ, ਗਰਮੀਆਂ 'ਚ ਤਾਂ ਖਾਸ ਕਰਕੇ। ਪਰ ਸਾਡਾ ਸਫ਼ਰ ਜਿਵੇਂ ਤੁਹਾਨੂੰ ਦੱਸਿਆ ਜ਼ਿਆਦਾ ਲੰਬਾ ਹੈ ਨਹੀਂਗਾ ਤੇ ਬੜੀ ਜਲਦੀ ਅਸੀਂ ਪਹੁੰਚ ਜਾਣਾਗਾ। ਹੋਪ ਸੋ ਉੱਥੇ ਨਾ ਹੋਵੇ, ਫੇਰ ਹੀ ਤੁਹਾਨੂੰ ਘੁਮਾ ਸਕਦੇ ਹਾਂ।
2 ਘੰਟਿਆਂ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਫਾਈਨਲੀ ਇਹ ਪਿੰਡ ਦੇ ਵਿੱਚ, ਜਿਹੜਾ ਦੋ ਦੇਸ਼ਾਂ ਦੇ ਵਿਚਾਲੇ ਲਮਕ ਰਿਹਾ ਹੈਗਾ। ਤੇ ਇਹ ਪਿੰਡ ਦੇ ਜਿਹੜੇ ਨਾਮ ਹੈ ਵੀ ਦੋ ਹੈ। ਇੱਕ ਇਹ ਪਿੰਡ ਦਾ ਨਾਮ ਹੈਗਾ ਬਾਰਲੇ ਨਸਾਊ, ਇੱਕ ਹੈਗਾ ਬਾਰਲੇ ਹਰਟੌਗ। ਤੇ ਮਤਲਬ ਦੋ ਨਾਵਾਂ ਨਾਲ ਮਸ਼ਹੂਰ ਹੈ। ਅੱਧਾ ਪਿੰਡ ਬੈਲਜੀਅਮ 'ਚ ਹੈ, ਅੱਧਾ ਨੀਦਰਲੈਂਡ 'ਚ ਹੈ। ਜਿਹੜਾ ਪਾਸਾ ਇਹਦਾ ਨੀਦਰਲੈਂਡ 'ਚ ਹੈ, ਉੱਧਰ ਬੋਲਦੇ ਇਹਨੂੰ ਬਾਰਲੇ ਨਸਾਊ ਬੋਲਦੇ ਆ। ਜਿਹੜਾ ਪਾਸਾ ਇਹਦਾ ਬੈਲਜੀਅਮ 'ਚ ਹੈ, ਉੱਧਰ ਬਾਰਲੇ ਹਰਟੌਗ ਬੋਲਦੇ ਆ। ਥੋੜਾ ਜਿਹਾ ਮੀਂਹ ਹੈਗਾ, ਬਸ ਮੀਂਹ ਇੰਨਾ ਕੁ ਤਾਂ ਕੁਛ ਨਹੀਂ ਕਹਿੰਦਾ, ਜ਼ਿਆਦਾ ਨਾ ਹੋਵੇ ਫਿਰ ਕੰਮ ਖਰਾਬ ਹੋ ਜਾਂਦਾ ਹੈਗਾ। ਤੇ ਤੁਸੀਂ ਦੇਖ ਲਓ, ਮਤਲਬ ਯੂਰਪ ਦੇ ਜਿਹੜੇ ਪਿੰਡ ਹੈ ਉਹ ਵੀ ਇਸ ਤਰ੍ਹਾਂ ਹੈ ਬਾਰਡਰਾਂ ਦੇ ਵਿਚਾਲੇ। ਆਪਣੇ ਯਾਰ ਕਿੰਨੇ ਕਿੰਨੇ ਫੌਜੀ ਸ਼ਹੀਦ ਹੋ ਜਾਂਦੇ ਆ ਬਾਰਡਰਾਂ ਤੇ, ਮਤਲਬ ਵੀ ਆਪਦੀ ਇੰਚ ਇੰਚ ਥਾਂ ਪਿੱਛੇ ਲੜਦੇ ਵੀ ਇਹ ਮੇਰੇ ਦੇਸ਼ ਦਾ ਥਾਂ ਹੈਗਾ। ਤੇ ਇੱਥੇ ਕੋਈ ਲੜਾਈਆਂ ਨਹੀਂ। ਆਹ ਬਾਰਡਰ ਆ ਗਿਆ ਇਹਨਾਂ ਦਾ, ਇਹੀ ਬਾਰਡਰ ਹੈ ਬਾਈ ਜੀ, ਇਹ ਬਾਰਡਰ ਹੈ ਨਾ।
ਬਾਰਡਰ ਤਾਂ ਦੇਖ ਲਓ ਕਿੱਦਾਂ ਦਾ। ਹਾਂ, ਇਹੀ ਆ।
ਤੇ ਆਹ ਦੇਖੋ ਲਿਖਿਆ ਹੋਇਆ ਇੱਥੇ, ਆਹ ਬੀ ਪਾਇਆ Belgium, ਇੱਧਰ NL Netherland.
B Belgium, NL Netherland, Plus ਮਤਲਬ ਸਮਝੌਤਾ।
ਹਾਂਜੀ, ਹੁਣ ਅਸੀਂ ਦੋਵੇਂ ਅੱਛਾ, ਆਹ ਪਲੱਸ ਵਾਲੀ ਲਾਈਨ ਸਮਝੌਤੇ ਦੀ ਲਾਈਨ ਹੈ।
ਸਮਝੌਤਾ ਵੀ ਲਿਖਿਆ ਹੋਇਆ, ਉਹ ਦੇਖੋ ਲਿਖਿਆ ਹੋਇਆ। ਹਾਂਜੀ।
ਅੱਛਾ, ਆਹ ਸਮਝੌਤਾ ਲੱਗਿਆ ਹੋਇਆ?
ਹਾਂਜੀ।
ਨਹੀਂ, ਇਹ ਤਾਂ ਕੁਝ ਹੋਰ ਲੱਗਿਆ, 31 ਅਕਤੂਬਰ 1995 ਦਾ ਲੱਗਿਆ ਹੋਇਆ ਇਹ ਤਾਂ ਕੁਝ।
ਆਹ ਦੇਖੋ, 8 ਅਗਸਤ 1843 ਦੇ ਵਿੱਚ ਹੋਇਆ ਸੀ, ਹਨਾ ਜੀ?
ਇਹ ਪਿੰਡ ਦਾ ਨਕਸ਼ਾ ਮੈਨੂੰ ਲੱਗਦਾ ਹੈ। 8 ਅਗਸਤ 1843 ਦਾ ਸਮਝੌਤਾ ਹੋਇਆ ਹੋਇਆ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ 1995 ਚ ਦੁਬਾਰਾ ਲਾਇਆ ਹੋਊ ਨਾ ਇਹਨੂੰ ਜਾਂ ਤਾਂ, ਹਨਾ।
ਹੂੰ ਹੂੰ।
ਆਹ ਪਿੰਡ ਦਾ ਨਕਸ਼ਾ ਜੀ ਇਹਦਾ ਸਾਰੇ ਦਾ।
ਇਹ ਲੈਂਗੁਏਜ ਕਿਹੜੀ ਹੈ ਜੀ?
ਤੇ ਇਸ ਤਰ੍ਹਾਂ ਜਾਂਦਾ ਜੀ ਬਾਰਡਰ ਇਹ।
ਡੱਚ ਹੈ ਜੀ।
ਤੇ ਆਹ ਘਰ ਹੁਣ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਵਾਲਾ, ਇਹ ਇਧਰਲੇ ਪਾਸੇ ਨੀਦਰਲੈਂਡ 'ਚ ਹੈ, ਇੱਧਰ ਬੈਲਜੀਅਮ ਹੈ।
ਨੀਦਰਲੈਂਡ 'ਚ ਹੈ।
ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੋਸੀਬਲ ਨਹੀਂ ਹੋਣੀਆਂ ਸੀਗੀਆਂ ਜੇ ਅਸੀਂ ਨੀਦਰਲੈਂਡ ਦੀ ਜਿਹੜੀ ਰਾਜਧਾਨੀ ਹੈ ਐਮਸਟਰਡਮ, ਉੱਥੋਂ ਸਿੱਧੀ ਟ੍ਰੇਨ ਲੈਂਦੇ ਤੇ ਸਿੱਧਾ ਬੈਲਜੀਅਮ ਦੀ ਰਾਜਧਾਨੀ ਅਸੀਂ ਬਰੁਸਲ ਜਾਣ ਦਾ ਸਾਡਾ ਪਲਾਨ ਸੀਗਾ। ਤੇ ਪੰਜਾਬੀਆਂ ਦੇ ਅਸੀਂ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ, ਤੇ ਜਿਹੜੇ ਵੀ ਕੰਟਰੀ 'ਚ ਅਸੀਂ ਜਾਂਦੇ ਹਾਂ ਸਾਨੂੰ ਇੰਨਾ ਮਾਣ ਸਤਿਕਾਰ ਦਿੰਦੇ ਆ। ਤੇ ਬਾਈ ਜੀ ਹੁਣਾਂ ਨੇ ਕਿਹਾ ਵੀ ਮੈਂ ਤੁਹਾਨੂੰ ਖੁਦ ਛੱਡ ਕੇ ਆਊਂਗਾ। ਸ਼ੁਕਰੀਆ ਬਾਈ ਜੀ, ਤੁਹਾਡੇ ਕਰਕੇ ਅਸੀਂ ਦੇਖਿਆ ਤੇ ਅਸੀਂ ਸਾਰਿਆਂ ਨੂੰ ਦਿਖਾਇਆ।
ਆਪਾਂ ਨੂੰ ਤਾਂ ਜੀ ਇਸ ਪਿੰਡ ਬਾਰੇ ਪਤਾ ਹੀ ਨਹੀਂ ਸੀ।
ਤੇ ਨਹੀਂ ਸਾਨੂੰ ਇਸ ਪਿੰਡ ਬਾਰੇ ਪਤਾ ਵੀ ਨਹੀਂ ਸੀਗਾ, ਇਹਨਾਂ ਨੇ ਦੱਸਿਆ ਸਾਰਾ ਵੀ ਇਸ ਤਰ੍ਹਾਂ ਦੇ ਬਾਰਡਰ ਤੇ ਕੁਝ ਪਿੰਡ ਹੁੰਦੇ ਆ, ਹਨਾ, ਤੁਸੀਂ ਉਹ ਚੀਜ਼ਾਂ ਦੇਖ ਸਕਦੇ ਹੋ। ਉਹ ਤਾਂ ਪੋਸੀਬਲ ਆ ਕਿਉਂਕਿ ਇਹ ਸਾਰੇ ਪਹਿਲਾਂ ਆਪ ਜਦੋਂ ਵਲੌਗ ਦੇਖਦੇ ਹੁੰਦੇ ਆ ਤਾਂ ਪਤਾ ਹੁੰਦਾ ਯਾਰ ਵੀ ਆਹ ਚੀਜ਼ ਸਾਰਿਆਂ ਨੂੰ ਦਿਖਾਉਣ ਵਾਲੀ ਹੈ, ਵਾਕਿਆ ਹੈ ਵੀ ਦਿਖਾਉਣ ਵਾਲੀਆਂ ਚੀਜ਼ਾਂ, ਹਨਾ। ਇਹਨਾਂ ਤੋਂ ਕੁਝ ਸਿੱਖਣ ਨੂੰ ਮਿਲਦਾ, ਮਤਲਬ ਇਹ ਲੋਕ ਕਿੰਨੇ ਪਿਆਰ ਨਾਲ ਰਹਿੰਦੇ ਆ, ਕੋਈ ਦੁਸ਼ਮਣੀਆਂ ਨਹੀਂ, ਕੋਈ ਲੜੋ ਲੜਾਈਆਂ ਨਹੀਂ ਹੈਗੀਆਂ। ਤੇ ਹੁਣ ਤੁਹਾਨੂੰ ਜਿਹੜਾ ਬਾਈ ਜੀ ਆਹ ਕੀ ਲੱਗਿਆ ਹੋਇਆ ਸਾਹਮਣੇ?
ਇਹਨਾਂ ਦੇ ਬਾਰਡਰ ਦਾ ਪੱਥਰ ਲੱਗਿਆ ਹੋਇਆ ਜੀ, ਇਹਨੂੰ ਖਰੇਂਸਪਾਲ ਕਹਿੰਦੇ ਜੀ।
ਅੱਛਾ ਜੀ, ਬੁਰਜੀ ਕਹਿ ਸਕਦੇ ਹਾਂ ਜਿਵੇਂ ਆਪਾਂ ਪੰਜਾਬੀ 'ਚ।
ਬੁਰਜ, ਹਾਂਜੀ ਹਾਂਜੀ
ਜਿਵੇਂ ਆਪਣੇ ਹੁੰਦਾ
ਤੇ ਬੈਲਜੀਅਮ ਦੀ ਬੁਰਜੀ ਹੈਗੀ ਹੈ।
ਹਾਂਜੀ, ਬੈਲਜੀਅਮ ਵਾਲੀ
ਤੇ
ਕਿ ਉਹਨਾਂ ਦੀ ਹੱਦ ਸ਼ੁਰੂ ਹੋ ਗਈ ਹੁਣ।
ਨਿਸ਼ਾਨੀ
ਆ ਬੈਲਜੀਅਮ ਸ਼ੁਰੂ ਹੋ ਗਿਆ ਜੀ। ਆ ਬਾਈਕ ਵਾਲੇ ਇਹ ਵੀ ਲੋਕ ਬਾਰਡਰ ਦੇਖਣ ਆਏ ਆ ਬੈਲਜੀਅਮ ਦਾ। ਉਹ ਝੰਡਾ ਹੁਣ ਸਾਹਮਣੇ ਇੱਕ ਯੂਰਪੀਅਨ ਯੂਨੀਅਨ ਦਾ ਝੰਡਾ ਦੇਖੋ ਤੁਸੀਂ, ਤੇ ਨਾਲ ਬੈਲਜੀਅਮ ਦਾ ਝੰਡਾ।
ਬੈਲਜੀਅਮ ਦੇ ਲੋਕ।
ਪਹਿਲਾਂ ਨੀਦਰਲੈਂਡ ਸੀ ਅਸੀਂ ਤੇ ਬੈਲਜੀਅਮ ਦਾ ਝੰਡਾ ਇਹੋ ਜਿਹਾ। ਤੇ ਐ ਚੁਟਕੀ 'ਚ ਦੇਸ਼ ਬਦਲ ਜਾਂਦਾ ਯਾਰ। ਇਹੋ ਜਿਹੀ ਦੁਨੀਆ ਹੋਣੀ ਚਾਹੀਦੀ ਹੈ, ਮਤਲਬ ਬਿਨਾਂ ਆਹ ਦੇਖੋ ਗੱਡੀਆਂ ਸਾਰੀਆਂ ਆ ਜਾ ਰਹੀਆਂ ਤੇ ਕੋਈ ਰੋਕ ਟੋਕ ਨਹੀਂ ਹੈਗੀ, ਕੋਈ ਵੀਜ਼ਾ ਨਹੀਂ ਲੈਣਾ ਪੈਂਦਾ। ਤੇ ਬਾਈ ਜੀ ਇੱਕ ਇੱਥੇ ਘਰ ਵੀ ਹੈ ਨਾ ਜਿਹੜਾ ਦੋ ਪਾਸੇ ਜਿਹੜਾ ਤੁਸੀਂ ਕਹਿੰਦੇ ਸੀ?
ਜਮਾ ਬਾਰਡਰ ਖੁੱਲਿਆ।
ਹਾਂਜੀ, ਉਹ ਵੀ ਹੈਗਾ ਉਹਦਾ।
ਅੱਛਾ, ਤੇ ਹੁਣ ਅਸੀਂ ਉਹ ਘਰ ਲੱਭਦੇ ਹਾਂ ਜੀ ਤੇ ਉਹ ਘਰ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਨਾ ਜਿਹੜੇ ਬਹੁਤ ਸਾਰੇ ਕੈਫੇ ਵੀ ਆ, ਉਹ ਵੀ ਇਹੋ ਜਿਹੇ ਬਣੇ ਹੋਏ ਆ, ਮਤਲਬ ਅੱਧਾ ਕੈਫੇ ਉੱਧਰ ਆ, ਅੱਧਾ ਕੈਫੇ ਉੱਧਰ ਆ। ਵੈਸੇ ਅਸੀਂ ਇੰਡੀਆ 'ਚ ਵੀ ਇੱਕ ਇਹੋ ਜਿਹਾ ਪਿੰਡ ਦੇਖਿਆ ਸੀਗਾ ਤੇ ਉਹ ਦੇਖਿਆ ਸੀ ਇੰਡੀਆ ਤੇ ਬਰਮਾ ਦੇ ਵਿਚਾਲੇ। ਤੇ ਖੁਸ਼ੀ ਤੁਹਾਨੂੰ ਯਾਦ ਆ ਨਾਗਾਲੈਂਡ 'ਚ ਇੱਕ ਪਿੰਡ ਸੀ ਹਨਾ,
ਹਾਂਜੀ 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 ਹਾਂਜੀ।
ਉਹ ਥੋੜੀ
ਅੱਧੇ ਘਰ ਉਹਨਾਂ ਦੇ ਵੀ ਇੰਡੀਆ 'ਚ, ਅੱਧੇ ਬਰਮਾ 'ਚ, ਤੇ ਪਰ ਉੱਥੇ ਆਪਣੇ ਆਰਮੀ, ਪੁਲਿਸ, ਫੌਜ ਉੱਥੇ ਤਾਂ ਸਾਰੇ ਰਹਿੰਦੀ ਹੈਗੀ।
ਉੱਧਰ ਸੀ, ਹਾਂਜੀ। ਪਰ ਆਪਣੇ ਵੀ ਇਦਾਂ ਹੀ ਹੁੰਦਾ, ਕਲਚਰ ਚੇਂਜ ਹੋ ਜਾਂਦਾ ਨਾ ਨੇੜੇ ਆ
ਆਪਾਂ ਉਹ ਨਾਲ ਦੀ
ਹਾਂਜੀ, ਤੇ ਇੱਥੇ ਪਰ ਮੈਨੂੰ ਲੱਗਦਾ ਖੁਸ਼ੀ ਕਲਚਰ ਤਾਂ ਸੇਮ ਹੀ ਹੋਊ ਇਹਨਾਂ ਦਾ, ਖਾਣੇ ਪੀਣੇ ਸੇਮ ਹੀ ਹੋਣਗੇ।
ਕੇ ਜਮਾਂ।
ਯੂਰਪ ਨਾ ਇੱਕ ਪਿੰਡ ਆ ਆਪਣੇ ਆਪ 'ਚ ਯਾਰ, ਯੂਰਪ ਯੂਨੀਅਨ ਤਾਂ ਹੀ ਇਹਦਾ ਨਾਮ ਹੈ, ਐਡਾ ਪਿੰਡ ਹੈ। ਬਾਈ ਜੀ ਹੁਣ ਕੈਫੇ ਤੋਂ ਕਨਫਰਮ ਕਰਦੇ ਆ ਕਿੱਥੇ ਆ ਉਹ ਘਰ। ਤੇ ਵੈਸੇ ਇਹਨਾਂ ਨੇ ਵੀ ਇਹ ਕਹਿੰਦੇ ਸੁਣੀ ਸੀ ਮੈਂ ਸਾਰਾ, ਤੇ ਕਹਿੰਦੇ ਤੁਹਾਡੇ ਕਰਕੇ ਮੈਂ ਦੇਖਣ ਆ ਗਿਆ ਤੇ ਨਾਲ ਦਿਖਾਉਣ ਆ ਗਿਆ ਤੁਹਾਨੂੰ। ਉਹ ਵੀ ਯੂਰਪੀਅਨ ਯੂਨੀਅਨ ਦਾ ਫਲੈਗ ਲੱਗਿਆ ਹੋਇਆ ਹੈਗਾ। ਆਹ ਸਾਹਮਣੇ ਵਾਲਾ ਕੈਫੇ ਦੇਖੋ ਜੀ ਇੱਕ, ਤੇ ਇਹ ਮੇਜ਼ ਵਿਚਾਲੇ ਪਿਆ ਬਾਰਡਰ ਤੇ। ਅੱਧੀ ਇੱਧਰ ਵਾਲੀਆਂ ਕੁਰਸੀਆਂ ਨੀਦਰਲੈਂਡ 'ਚ ਨੇ, ਇੱਧਰਲੀਆਂ ਕੁਰਸੀਆਂ ਬੈਲਜੀਅਮ 'ਚ ਨੇ ਜੀ, ਤੇ ਟੇਬਲ ਵਿਚਾਲੇ ਹੈਗਾ।
ਟੇਬਲ ਸੈਂਟਰ 'ਚ ਪਿਆ।
ਇੱਥੇ ਬਹਿ ਕੇ ਤੁਸੀਂ ਕੌਫੀ ਦਾ ਆਨੰਦ ਲੈ ਸਕਦੇ ਹੋ। ਤੇ ਇਹੋ ਜਿਹੇ ਵਿਲੱਖਣ ਬਾਰਡਰ ਹੈ, ਮੈਨੂੰ ਲੱਗਦਾ ਬਹੁਤਿਆਂ ਨੇ ਤਾਂ ਤੁਹਾਡੇ ਚੋਂ ਪਹਿਲੀ ਵਾਰ ਦੇਖੇ ਹੋਣਗੇ।
ਜੇ ਆਪਣੇ ਹੁਣ ਤਲਵਾਰਾਂ ਲੈ ਲੈ ਆ ਜਾਣ ਹੁਣ।
ਆਪਣੇ ਤਾਂ ਮੈਂ ਕਿਹਾ ਜੀ ਗੁਆਂਢੀ ਇੱਟ ਪਿੱਛੇ ਡਾਂਗਾ ਚੱਕ ਲੈਂਦੇ ਆ ਵੀ ਅੱਧੀ ਇੱਟ ਇੱਧਰ ਮੇਰੀ ਨਿਉ 'ਚ ਨਿਉ ਧਰਤੀ। ਤੇ ਇਹਨਾਂ ਦੇ ਵੀ ਹੋ ਸਕਦਾ ਪੱਕੀ ਉਦੋਂ ਬਾਉਂਡਰੀ ਕਰਤੀ ਹੋਵੇ, ਪਰ ਇਹਨਾਂ 'ਚ ਰੌਲਾ ਨਹੀਂ ਹੋਣਾ, ਰੌਲਾ ਖੈਰ ਕੋਈ ਨਹੀਂ। ਇਹ ਨਾ ਸ਼ਹਿਰ 'ਚ ਬਾਰਡਰ ਬਹੁਤ ਮੂਵ ਕਰਦਾ, ਮਤਲਬ ਇਹ ਪਿੰਡ ਇਹੋ ਜਿਹਾ ਕੁਛ ਕੰਪਲੀਕੇਟਡ ਜਿਹਾ, ਤੇ ਕਦੇ ਇੱਧਰ ਮੂਵ ਹੋ ਜਾਂਦਾ, ਕਦੇ ਇੱਧਰ ਮੂਵ ਹੋ ਜਾਂਦਾ, ਮਤਲਬ ਬਹੁਤ ਮੋੜ ਕੱਟਦਾ ਹੈਗਾ। ਇਹ ਤੁਹਾਨੂੰ ਐ ਨਹੀਂ ਪਤਾ ਲੱਗੂਗਾ ਵੀ ਪੁੱਛਣਾ ਪੈਂਦਾ, ਜਿਵੇਂ ਆਹ ਕੈਫੇ ਆ, ਹੁਣ ਇਹਨੂੰ ਪੁੱਛਣਾ ਪਊ ਵੀ ਤੂੰ ਨੀਦਰਲੈਂਡ 'ਚ ਹੈ ਕਿ ਬੈਲਜੀਅਮ 'ਚ ਹੈ, ਤੇ ਅੱਧੇ ਘਰ ਉੱਧਰ ਹੈ, ਅੱਧੇ ਉੱਧਰ ਹੈ।
ਹਮ। ਆਪਾਂ ਗੂਗਲ ਮੈਪ ਤੇ ਵੀ ਦੇਖਿਆ ਸੀ ਰਿਪਨ, ਹੈ ਨਾ, ਹਾਫ ਹਾਫ ਨੇ।
ਤੇ ਹੁਣ ਅਸੀਂ, ਹਾਂਜੀ, ਹੁਣ ਅਸੀਂ ਉਹ ਘਰ ਲੱਭ ਰਹੇ ਹਾਂ, ਤੇ ਜਿਹੜਾ ਉਹ ਘਰ ਆ ਸਾਨੂੰ ਕਿੱਥੇ ਮਿਲੂਗਾ। ਤੇ ਗੂਗਲ ਮੈਪ ਤੇ ਵੈਸੇ ਹੈ ਨਹੀਂ ਗਾ ਉਹ ਵੀ। ਇਹ ਟੂਰਿਸਟ ਪਲੇਸ ਨਹੀਂ ਹੈਗਾ ਜਿਹੜਾ ਇਹ ਪਿੰਡ ਹੈ, ਘੱਟ ਹੀ ਲੋਕ ਆਉਂਦੇ ਆ ਇੱਥੇ। ਇਹਦਾ ਜਿਵੇਂ ਬਾਈ ਹੁਣੀ ਸਾਨੂੰ ਲੈ ਆਏ, ਜਿਨ੍ਹਾਂ ਨੂੰ ਪੁਰਾਣਿਆਂ ਨੂੰ ਪਤਾ ਉਹ ਲੈ ਆਉਂਦੇ ਆ।
ਨਹੀਂ ਤਾਂ ਤੁਹਾਨੂੰ ਦੱਸਿਆ ਸੀ ਕਿੱਥੇ ਆਉਣਾ ਸੀ। ਆਹ ਦੇਖੋ, ਆਹ ਝੰਡੇ ਆ ਗਏ ਦੋਵਾਂ ਦੇਸ਼ਾਂ ਦੇ। ਆਹ ਇੱਕ ਝੰਡਾ ਜੀ ਨੀਦਰਲੈਂਡ ਦਾ, ਆਹ ਹਾਲੈਂਡ ਦਾ ਝੰਡਾ ਨੀਦਰਲੈਂਡ ਦਾ, ਇਧਰਲਾ ਬੈਲਜੀਅਮ ਦਾ ਹੋ ਗਿਆ।
ਉਹ ਤਾਂ ਨੀਦਰਲੈਂਡ ਦਾ ਪਰਲਾ।
ਹੁਣ ਤੁਹਾਨੂੰ ਆਹ ਝੰਡਾ ਦੇਖਣ ਨੂੰ ਮਿਲੂ, ਬਲੈਕ, ਯੈਲੋ ਤੇ ਰੈੱਡ।
Red.
ਉਹਨਾਂ ਦਾ ਬਲੂ, ਵਾਈਟ ਤੇ ਰੈੱਡ ਹੈਗਾ। ਤੇ ਆਹ ਕੁਛ ਲੱਗਿਆ ਹੋਇਆ ਜੀ 1809 ਦਾ। ਇਹ ਜਦੋਂ ਦਾ ਸਮਝੌਤਾ ਹੋਇਆ ਉਹਨਾਂ ਦਾ, ਮੈਨੂੰ ਲੱਗਦਾ ਉਦੋਂ ਦੀ ਪੱਥਰ ਲੱਗੇ ਹੋਣਗੇ। ਇੱਥੇ ਲਿਖਿਆ ਵੀ ਹੋਇਆ ਹੈਗਾ ਇਹਦੇ ਬਾਰੇ। ਇਹ ਡੱਚ 'ਚ ਲਿਖਿਆ ਹੋਣਾ, ਸਮਝ ਨਹੀਂ ਆਉਣੀ ਆਪਾਂ ਨੂੰ ਵੀ ਕੀ ਲਿਖਿਆ ਹੋਇਆ। ਇਹ ਪਿੰਡ 'ਚ ਇੱਥੇ ਇੱਕ ਨਿਸ਼ਾਨੀ ਲੱਗੀ ਹੋਈ ਹੈ ਤੇ ਇੱਥੇ ਵੀ ਵਰਲਡ ਵਾਰ ਹੋਈ ਹੈ। ਮੈਨੂੰ ਲੱਗਦਾ ਯੂਰਪ ਦਾ ਕੋਈ ਕੋਨਾ ਨਹੀਂ ਹੋਣਾ ਜਿੱਥੇ ਕਦੇ ਸੰਸਾਰ ਜੰਗ ਲੱਗੀ ਨਹੀਂ ਹੈਗੀ। 28 ਡੇਜ਼, 28 ਦਿਨਾਂ ਦੀ ਚੱਲੀ ਸੀ 1944 'ਚ। ਆਹ ਗੋਲ ਟੇਬਲ ਪਿਆ ਹੈਗਾ, ਇਹਦੇ ਤੇ ਸਾਰਾ ਪਿੰਡ ਬਾਰੇ ਦੱਸਿਆ ਗਿਆ ਇਹਨਾਂ ਨੇ। ਨੀਦਰਲੈਂਡ ਤੇ ਬੈਲਜੀਅਮ ਦਾ ਗਿਆ ਵੀ ਕਿੱਥੇ ਬਾਰਡਰ ਹੈ, ਕਿੱਧਰ ਨੂੰ ਨਾਰਥ ਹੈ, ਕਿੱਧਰ ਕੀ ਹੈ। ਆਹ ਦੇਖੋ, ਛੋਟੇ ਤੋਂ ਛੋਟੇ ਪਿੰਡ 'ਚ ਵੀ ਐਡੇ ਐਡੇ ਆਫਿਸ ਬਣੇ ਹੁੰਦੇ ਇਹਨਾਂ ਦੇ, ਸਾਰਾ ਟੂਰਿਜ਼ਮ ਨੂੰ ਉਹ ਕਰਨ ਲਈ, ਪ੍ਰਮੋਟ ਕਰਨ ਲਈ। ਤੇ ਆਹ ਹੋਰ ਕੀ ਕੀ ਹੈ ਇਹ ਪਿੰਡ ਦੇ ਬਾਹਰ ਜਾਂ ਨੇੜੇ ਤੇੜੇ, ਉਹ ਸਾਰੀਆਂ ਚੀਜ਼ਾਂ ਇੱਥੇ ਮੈਪ 'ਤੇ ਸਮਝਾਈਆਂ ਹੋਈਆਂ। ਕਾਫੀ ਕੁਝ ਜਾਣਕਾਰੀ ਮਿਲ ਸਕਦੀ ਹੈ ਅੰਦਰਲੇ ਪਾਸਿਓਂ। ਹਿਟਲਰ ਸਾਹਿਬ ਖੜ੍ਹੇ ਨੇ, ਜਿਨ੍ਹਾਂ ਨੇ ਪਤਾ ਨਹੀਂ ਕਿੰਨੀ ਕੁ ਦੁਨੀਆ ਮਾਰਤੀ ਉਸ ਟਾਈਮ ਦੀ। 1995 'ਚ ਕੀ ਹੋਇਆ, ਸਾਰੇ ਪਿੰਡ ਦੀ ਹਿਸਟਰੀ ਲੱਗੀ ਹੈ। ਇੱਥੇ ਇਹਨਾਂ ਨੇ ਨਾ ਡਾਇਰੀ ਵੀ ਲਾਈ ਹੈ, ਹਰੇਕ ਬੰਦੇ ਆਪਦਾ ਕਮੈਂਟ ਛੱਡ ਕੇ ਜਾਂਦਾ ਹੈ। ਤੇ ਖੁਸ਼ੀ ਨੇ ਲਿਖਿਆ ਹੈਗਾ, ਮਤਲਬ 5/7/2024, hopefully India and Pakistan learn a lesson from your border.
Learn a lesson from your border.
Ripan and Khushi, ਸਾਨੂੰ ਸਿੱਖਣਾ ਚਾਹੀਦਾ ਹੈ।
We want together.
ਇਹ ਗੱਲ ਵਾਕਈ ਸੱਚ ਹੈ ਯਾਰ ਕਿ ਵੀ ਤੁਸੀਂ ਇਹ ਦੇਖੋ, ਜਿੰਨਾ ਪੈਸਾ ਅਸੀਂ ਡਿਫੈਂਸ 'ਤੇ ਖਰਚਦੇ ਹਾਂ, ਹਨਾ, ਵੈਸੇ ਚਲੋ ਹਰੇਕ ਕੰਟਰੀ ਲਈ ਜ਼ਰੂਰੀ ਹੈ, ਮਤਲਬ ਆਪਣੀਆਂ ਬਾਰਡਰ ਹੈ ਜਿਹੜਾ ਉਹਨਾਂ ਨੂੰ ਕੰਟਰੋਲ 'ਚ ਰੱਖਣਾ ਵੀ ਬਾਹਰੋਂ ਕੁਛ ਗਲਤ ਐਕਟੀਵਿਟੀ ਨਾ ਹੋਵੇ, ਹੈ ਨਾ। ਆਪਾਂ ਉਹਨਾਂ ਨੂੰ ਜਮਾਂ ਡਿਨਾਈ ਨਹੀਂ ਕਰਦੇ, ਪਰ ਫਿਰ ਵੀ ਇਹ ਕੰਟਰੀ ਦੇਖ ਲਓ, ਜਿਵੇਂ ਹੁਣ ਆਂਢੀਆਂ ਗੁਆਂਢੀਆਂ ਨਾਲੋਂ ਵਧੀਆ ਰਹਿੰਦੇ ਆ, ਇਹਨਾਂ ਨੂੰ ਆਪਣੇ ਡਿਫੈਂਸ 'ਤੇ ਕੋਈ ਖਰਚਾ ਕਰਨ ਦੀ ਲੋੜ ਨਹੀਂ। ਉਹੀ ਪੈਸੇ ਇਹ ਆਪਣਾ ਬਜਟ ਦਾ ਐਜੂਕੇਸ਼ਨ 'ਤੇ, ਹੈਲਥ 'ਤੇ, ਲੋਕਾਂ ਨੂੰ ਮਤਲਬ ਸਹੂਲਤ ਦੇਣ 'ਤੇ, ਉਹਦੇ 'ਤੇ ਪੈਸਾ ਖਰਚਦੇ।
ਲੋਕਾਂ ਦੀ ਹੈਲਥ ਤੇ ਲਾਉਂਦੇ ਆ, ਅਵੇਅਰ ਕਰਨ ਤੇ ਲਾਉਂਦੇ ਆ। ਹੂੰ
ਇਹ ਕੀਤਾ ਜਾ ਸਕਦਾ, ਕੋਈ ਖਾਸ ਗੱਲਾਂ ਨਹੀਂ ਹੈਗੀਆਂ। ਮੈਨੂੰ ਇਹ ਲੱਗਦਾ ਵੀ ਇਹ ਜਿਵੇਂ ਤੁਹਾਨੂੰ ਵਰਲਡ ਵਾਰ ਦੀਆਂ ਫੋਟੋਆਂ ਦਿਖਾਈਆਂ ਸੀ ਨਾ, ਇਹਨਾਂ ਦੇ ਵੀ ਹੋਇਆ ਕਤਲੇਆਮ, ਇਹਨਾਂ ਦਾ ਕਰੋੜਾਂ ਲੋਕਾਂ ਦਾ ਕਤਲੇਆਮ ਹੋਇਆ 1944 'ਚ।
ਹੂੰ
ਇਸ ਧਰਤੀ ਦੇ ਖੂਨ ਨਾਲ ਰੰਗੀ ਹੋਈ ਧਰਤੀ ਹੈ ਵੀ, ਤੇ ਇਹਨਾਂ ਨੇ ਸਿੱਖਿਆ ਉਹ ਚੀਜ਼ਾਂ ਤੋਂ।
ਹੂੰ ਪਰ ਇਹਨਾਂ ਨੇ ਇਹ ਸਿੱਖਿਆ ਵੀ ਜਿੰਨਾ ਤੁਸੀਂ ਨਫ਼ਰਤ ਫੈਲਾਓਗੇ ਓਨੀ ਫੈਲੂਗੀ, ਜਿੰਨਾ ਉਹਨੂੰ ਸਹਿਜ ਕੇ ਬੀਜ ਕੇ ਤੁਸੀਂ ਪਿਆਰ ਚ ਸੰਜੋਓਗੇ ਤਾਂ ਸਹੀ ਰਹੂ।
ਹਾਂਜੀ ਹਾਂਜੀ। ਤੇ ਇੰਨਾ ਨਫ਼ਰਤ ਦੀਆਂ ਕੰਧਾਂ, ਇੰਨੀ ਕਤਲੋਗਾਰਤ, ਇੰਨੇ ਖੂਨ ਖਰਾਬੇ ਤੋਂ ਬਾਅਦ ਉੱਪਰ ਉੱਠ ਕੇ ਇਹ ਅੱਜ ਲੋਕ ਇੱਕ ਹੋਏ ਹੋਏ ਨੇ। ਹੁਣ ਇਹਨਾਂ ਨੂੰ ਕੋਈ ਮਾਰਨ ਨਹੀਂ ਆਉਂਦਾ, ਕੋਈ ਕੁੱਟਣ ਨਹੀਂ ਆਉਂਦਾ, ਪਿਆਰ ਨਾਲ ਰਹਿੰਦੇ ਆ, ਸਾਰਾ ਕੁਝ ਵਧੀਆ ਚੱਲੀ ਜਾਂਦਾ। ਹੋਪ ਸੋ ਆਪਾਂ ਵੀ ਆਉਣ ਵਾਲੇ 30, 40, 50 ਸਾਲ ਨੂੰ ਆਪਾਂ ਵੀ ਇਹਨਾਂ ਵਰਗੇ ਹੋ ਜਾਂਗੇ। ਇਸ ਪਿੰਡ 'ਚ ਨਾ ਇਹ 4 ਕਿਲੋਮੀਟਰ ਦਾ ਏਰੀਆ ਜਿਹੜਾ ਬਾਰਡਰ ਬਾਰਡਰ ਹੈਗਾ, ਥਾਂ ਥਾਂ ਤੇ ਤੁਹਾਨੂੰ ਮਿਲਦਾ। ਆਹ ਦੇਖੋ, ਇੱਥੇ ਫੇਰ ਆ ਗਿਆ ਬੀ ਬੈਲਜੀਅਮ NL,
border ਹੀ ਟੱਪਦੇ ਫਿਰਦੇ ਅੱਜ ਤਾਂ ਆਪਾਂ ਨਾ।
ਬਾਰਡਰ ਲਾਂਘੇ। ਇਹ ਇੱਥੇ ਖੁਸ਼ੀ ਇੱਧਰ ਨੂੰ ਲਾਈਨ ਨਹੀਂ ਹੈਗੀ, ਹਨਾ? ਆਹ ਦੇਖੋ, ਇੱਥੇ ਹੁਣ ਬਾਰਡਰ ਤੇ ਖੜੇ ਆ ਐਗਜ਼ੈਕਟਲੀ, ਤੇ ਅੱਗੇ ਨਹੀਂ ਹੈਗਾ, ਉਹ ਦੁਕਾਨ ਵਿੱਚੋਂ ਨਹੀਂ ਲੰਘਦਾ, ਉੱਥੋਂ ਦੀ ਇੱਧਰ ਦੀ ਐ ਨੂੰ ਲੰਘਦਾ।
ਹੂੰ।
ਇਹ ਗੂਗਲ ਮੈਪ ਤੇ ਵੀ ਜਦੋਂ ਤੁਸੀਂ ਇਹ ਪਿੰਡ ਨੂੰ ਕੱਢਦੇ ਹੋ ਨਾ, ਤੁਹਾਨੂੰ ਬਹੁਤ ਭੁਲੇਖੇ ਪੈਂਦੇ ਆ, ਪਤਾ ਨਹੀਂ ਲੱਗਦਾ।
ਟ੍ਰਾਇੰਗਲ ਜੇ ਬਣੇ ਹੋਏ ਆ ਕਾਫੀ।
ਆ ਹੁਣ ਜਿਹੜੀ ਪਾਰਕਿੰਗ ਹੈ, ਪਾਰਕਿੰਗ ਵਾਲਾ ਏਰੀਆ ਇੱਕ ਪਾਸੇ ਇੱਧਰ ਨੂੰ ਇਹ ਉਹ ਚ ਆ ਗਿਆ ਨੀਦਰਲੈਂਡ ਚ।
ਉਹ ਫੇਰ ਆ ਗਿਆ ਰਿਪਨ।
ਬਾਈ ਜੀ, ਨੀਦਰਲੈਂਡ ਹੈ ਇੱਧਰ।
ਬਾਰਡਰ ਦੇ ਉੱਤੇ ਖੜਾ ਲਗਾਇਆ ਹੋਇਆ ਇੱਕ ਭਗਵੰਤ ਸਿੰਘ ਕਰਦਾ।
ਅੱਛਾ, ਇੱਥੇ ਕੋਈ ਪ੍ਰੋਗਰਾਮ ਹੈ?
ਤੇ ਜਿਹੜਾ ਤੁਹਾਨੂੰ ਦੱਸਿਆ ਸੀ ਨਾ ਵੀ 4 ਕਿਲੋਮੀਟਰ ਦਾ ਏਰੀਆ, ਤੁਸੀਂ ਸਾਨੂੰ ਉਹਨਾਂ ਨੇ ਦੱਸਿਆ ਟੂਰਿਜ਼ਮ ਆਫਿਸ ਵਾਲਿਆਂ ਨੇ, ਉਹ ਕਹਿੰਦੇ ਤੁਸੀਂ 4 ਕਿਲੋਮੀਟਰ ਦਾ ਪੈਦਲ ਗੇੜੇ ਦੇ ਲਓ ਭਾਵੇਂ ਇਹਦੇ ਉੱਪਰ ਦੀ, ਇਹਨੂੰ ਕਰਦੇ ਕਰਦੇ ਜਾਓ, ਕਈ ਕੰਧਾਂ 'ਚ ਵੱਜੋਗੇ, ਕਈ ਕੌਲਿਆਂ 'ਚ ਵੱਜੋਗੇ, ਐਂ ਤੁਰਦੇ ਜਾਓਗੇ।
ਫੈਸਟੀਵਲ ਕੋਈ ਰਾਤ ਨੂੰ ਅੱਜ ਹੋਣਾ ਹੈ ਜਿੱਦਾਂ ਸ਼ੁੱਕਰਵਾਰ ਨਾ
ਅੱਛਾ ਅੱਛਾ ਅੱਛਾ, ਕਹਿੰਦੇ
ਕੀ ਹੈ ਜੀ ਇੱਥੇ?
ਅੱਜ ਰਾਤ ਨੂੰ
ਫੈਸਟੀਵਲ ਹੋਣਾ ਅੱਜ ਇੱਥੇ ਕੋਈ।
ਅੱਛਾ, ਫੈਸਟੀਵਲ ਹੋਣਾ।
ਹੂੰ, ਇਹਨਾਂ ਦੇ ਕੋਈ ਸਿੰਗਰ ਸੁੰਗਰ ਆਉਣਗੇ।
ਇਹਨਾਂ ਨੇ ਪਰਮਿਸ਼ਨ ਨਹੀਂ ਲਈ, ਬਾਰਡਰ ਤੇ ਖੋਲੀ ਬੈਠੇ ਨੇ ਇਹ।
ਬੈਲਜੀਅਮ, ਉਹ ਵੀ ਬੈਲਜੀਅਮ ਵਾਲੇ ਪਾਸੇ ਨੇ।
ਬੈਲਜੀਅਮ, ਹਾਂ ਬੈਲਜੀਅਮ 'ਚ ਪਰਮਿਸ਼ਨ ਨਹੀਂ ਲਈ ਇਹਨਾਂ ਨੇ। ਸਿੱਧੀ ਚੱਲਦੇ ਹਾਂ ਜੀ ਹੁਣ ਆਪਾਂ।
ਹੂੰ।
ਫਾਈਨਲੀ ਹੁਣ ਅਸੀਂ ਉਸ ਲੈਂਡਮਾਰਕ ਤੇ ਪਹੁੰਚ ਗਏ ਜਿਹਦੇ ਕਰਕੇ ਸਪੈਸ਼ਲ ਅਸੀਂ ਦੇਖਣ ਦੇ ਲਈ ਇਸ ਪਿੰਡ 'ਚ ਆਏ ਸੀ। ਜ਼ਿੰਦਗੀ 'ਚ ਬਾਰਡਰ ਤਾਂ ਬਹੁਤ ਦੇਖਿਆ ਜਿਹੜੇ ਦੋ ਦੇਸ਼ਾਂ ਨੂੰ ਵੰਡਦੇ ਹੁੰਦੇ ਆ ਤੇ ਇੱਕ ਲਕੀਰ ਦੋ ਦੇਸ਼ਾਂ ਵਿੱਚ ਦੀ ਲੰਘ ਜਾਂਦੀ ਹੈ, ਪਰ ਘਰ ਹੈ ਜਿਹੜਾ ਉਹ ਯੂਰਪ 'ਚ ਪਹਿਲੀ ਵਾਰੀ ਦੇਖਾਂਗੇ ਤੇ ਵੀ ਘਰ ਦੋ ਦੇਸ਼ਾਂ ਨੇ ਵੰਡ ਰੱਖਿਆ। ਤੇ ਉਹ ਹੁਣ ਪਿੱਛੇ ਲੈਂਡਮਾਰਕ ਉਹ ਲੱਗਿਆ ਹੋਇਆ ਤੇ ਉਹ ਤੁਹਾਨੂੰ ਦਿਖਾਉਂਦੇ ਆ, ਖੁਸ਼ੀ ਦੇਖ ਰਹੇ ਆ। ਤੇ ਉਹ ਸਾਹਮਣੇ ਵਾਲਾ ਘਰ ਹੈਗਾ, ਪਹਿਲਾਂ ਤੁਹਾਨੂੰ ਮੈਂ ਘਰ ਦਿਖਾਦਾ, ਉਹ ਘਰ ਹੈਗਾ ਤੇ ਉਹ ਨੀਦਰਲੈਂਡ ਤੇ ਬੈਲਜੀਅਮ। ਤੇ ਆਹ ਉਹ ਘਰ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ ਇਹਨਾਂ ਨੇ। ਇੱਕ ਪਾਸੇ ਅੱਧਾ ਘਰ ਜਿਹੜਾ ਆਹ ਫਲੈਗ ਹੈ ਇਹ ਬੈਲਜੀਅਮ ਹੈ, ਆਹ ਫਲੈਗ ਹੈ ਡੈਨਮਾਰਕ ਦਾ, ਉਹ ਡੈਨਮਾਰਕ ਹੈਗਾ ਮੈਂ ਨੀਦਰਲੈਂਡ ਦਾ।
ਤੇ ਦੋ ਘਰ ਦੇ ਨੰਬਰ ਵੀ ਦੋ ਨੇ ਰਿਪਨ, ਡੱਚ ਦਾ 19 ਤੇ ਬੈਲਜੀਅਮ ਦਾ 2, ਹਾਊਸ ਨੰਬਰ 2 ਨੇ।
ਇਹ ਘਰ ਦੇ ਕਹਿੰਦੇ ਜੀ ਨੰਬਰ ਵੀ 2 ਨੇ, ਤੁਹਾਨੂੰ ਨੇੜੇ ਜਾ ਕੇ ਦਿਖਾਉਨੇ ਆ ਥੋੜਾ ਜਿਹਾ। ਤੇ ਜਿਹੜੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਯੂਰਪ 'ਚ ਹੀ ਦੇਖਣ ਨੂੰ ਮਿਲ ਸਕਦੀਆਂ। ਵੈਸੇ ਅਸੀਂ ਇੰਡੀਆ 'ਚ ਵੀ ਪਹਿਲਾਂ ਦੇਖਿਆ ਹੋਇਆ ਇੱਕ ਘਰ, ਤੇ ਉਹ ਇੰਡੀਆ ਤੇ ਬਰਮਾ ਦੇ ਬਾਰਡਰ ਤੇ ਨਾਗਾਲੈਂਡ 'ਚ ਉਹ ਘਰ ਸੀਗਾ, ਤੇ ਉੱਥੇ ਉਹ ਬੰਦੇ ਦੇ ਘਰ ਦੇ ਵਿਚਾਲ ਦੀ ਬਾਰਡਰ ਲੰਘਦਾ ਸੀਗਾ। ਮਤਲਬ ਜ਼ਿੰਦਗੀ 'ਚ ਸਾਡਾ ਇਹ ਦੂਜਾ ਐਕਸਪੀਰੀਅੰਸ ਹੈ ਐਵੇਂ ਦਾ, ਜਿਹਦੇ 'ਚ ਮਤਲਬ ਅਸੀਂ ਘਰ ਦੋ ਦੇਸ਼ਾਂ ਦੇ ਵਿਚਾਲੇ ਘਰ ਦੇਖਾਂਗੇ। ਯੂਰਪ ਦਾ ਪਹਿਲਾ ਐਕਸਪੀਰੀਅੰਸ ਹੈ ਇਹ। ਇਹ ਘਰ ਹੈ ਜੀ, ਆਹ ਬਾਰਡਰ ਜਾਂਦਾ ਦੇਖੋ ਸਾਹਮਣੇ, ਇਧਰਲੇ ਪਾਸੇ ਲਿਖਿਆ ਬੀ, ਜਿੱਧਰ ਖੁਸ਼ੀ ਖੜੇ ਆ ਹੁਣ ਦੂਜੇ ਪਾਸੇ ਹੋ ਜਾਓ ਖੁਸ਼ੀ, ਹੁਣ ਨੀਦਰਲੈਂਡ 'ਚ ਚੱਲ ਜਾਓ, ਬੈਲਜੀਅਮ 'ਚ ਆ ਜਾਓ।
ਬੈਲਜੀਅਮ। ਓਕੇ।
ਤੇ ਇਹ ਨੀਦਰਲੈਂਡ ਤੇ ਬੈਲਜੀਅਮ। ਆਹ ਦੇਖੋ ਦੋ ਬੰਦੇ ਨੇ ਘਰ ਤੇ ਝੰਡੇ ਲਾਏ ਆਪਣੇ, ਤੇ ਇਧਰਲਾ ਝੰਡਾ ਇਹ ਬੈਲਜੀਅਮ ਦਾ ਤੇ ਇਧਰਲਾ ਝੰਡਾ ਨੀਦਰਲੈਂਡ ਦਾ। ਘਰ ਦੇ ਇਹਦੇ ਨੰਬਰ ਵੀ 2 ਆ। ਤੇ ਆਹ ਜਿਹੜਾ 2 ਨੰਬਰ ਹੈ, ਇਹ ਹੈਗਾ ਜੀ ਇਹਦਾ ਬੈਲਜੀਅਮ ਦਾ ਘਰ ਦਾ ਨੰਬਰ ਹੈਗਾ, ਤੇ 19 ਨੰਬਰ ਇਹਦਾ ਘਰ ਦਾ ਨੀਦਰਲੈਂਡ ਦਾ। ਘਰ ਇੱਕ ਹੈ ਪਰ ਇਹਨੂੰ ਨੰਬਰ 2 ਮਿਲਿਆ। ਮਤਲਬ ਜੇ ਤੁਸੀਂ ਚਿੱਠੀ ਪੱਤਰ ਇਹਨੂੰ ਇਸ ਘਰ ਨੂੰ ਜੇ ਤੁਸੀਂ, ਹਾਂਜੀ
ਨੀਦਰਲੈਂਡ ਚ ਪਾਉਣਾ ਹੈ ਤਾਂ ਜੇ ਤੁਸੀਂ ਨੀਦਰਲੈਂਡ ਦੇ ਪੋਸਟ ਆਫਿਸ 'ਚ ਆਉਣਾ ਚਿੱਠੀ ਪੱਤਰ ਤਾਂ 19 ਨੰਬਰ ਤੇ ਆਊਗਾ, ਤੇ ਜੇ ਬੈਲਜੀਅਮ ਵੱਲੋਂ ਕੁਛ ਆਉਣਾ ਜਾਂ ਪੋਸਟ ਕਰਨਾ ਤਾਂ 2 ਨੰਬਰ ਤੇ ਹੋਊਗਾ।
ਹਾਂਜੀ
ਤੇ ਦੂਸਰੀ ਗੱਲ, ਇਸ ਘਰ ਦੇ ਇਹ ਮਨੂਮੈਂਟ ਆ ਘਰ, ਇਹਨੂੰ ਤੁਸੀਂ ਢਾਹ ਨਹੀਂ ਸਕਦੇ, ਮਤਲਬ ਜਿਵੇਂ ਦੀ ਇਹਦੀ ਇਮਾਰਤ ਹੈਗੀ ਹੈ ਐਵੇਂ ਰਹੂਗੀ।
ਹਾਂਜੀ, ਉੱਥੇ ਉਹਨਾਂ ਨੇ ਲਿਖਿਆ ਹੋਇਆ ਵੀ ਤੁਸੀਂ ਇਹ 'ਚ ਕੁਝ ਵੀ ਚੇਂਜ ਨਹੀਂ ਕਰ ਸਕਦੇ।
ਹਾਂਜੀ,
ਇਹਦੇ ਓਨਰ ਨੂੰ ਕਿਹਾ ਹੋਇਆ ਵੀ ਜਿਵੇਂ ਇਹਦੀਆਂ ਵਿੰਡੋਜ਼, ਗੇਟ, ਇਧਰਲਾ ਕੌਲਾ ਇਹਦਾ, ਇੱਕ ਕੌਲਾ ਇਹਦਾ ਬੈਲਜੀਅਮ 'ਚ ਰਹੂਗਾ, ਇੱਕ ਕੌਲਾ ਇਹਦਾ ਨੀਦਰਲੈਂਡ 'ਚ ਰਹੂਗਾ।
ਬਦਲਾਅ ਨਹੀਂ ਕਰ ਸਕਦੇ। ਹਾਂਜੀ, ਮੁਰੰਮਤ ਕਰਾ ਸਕਦੇ ਆ। ਬੈਲਜੀਅਮ ਚ
ਇਹ ਪੱਕੀਆਂ ਇਹਨੂੰ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ, ਇੰਸਟਰਕਸ਼ਨ। ਇੰਟਰਨੈਸ਼ਨਲ ਬਾਰਡਰ ਹੈ ਇਹ ਦੋਵੇਂ ਦੇਸ਼ਾਂ ਦਾ। ਤੇ ਇਹੋ ਜਿਹੀਆਂ ਚੀਜ਼ਾਂ ਵੀ ਇੱਥੇ ਹੁੰਦੀਆਂ ਯੂਰਪ ਦੇ ਦੇਸ਼ਾਂ ਦੇ ਵਿੱਚ ਹੈ।
ਝੰਡੇ ਵੀ ਦੋ ਹੀ ਲਾ ਕੇ ਰੱਖਣੇ ਨੇ, ਤਾਰਨਾ ਨਹੀਂ।
ਝੰਡੇ ਵੀ ਨਹੀਂ ਤਾਰਨੇ ਉਥੇ ਆ, ਮਤਲਬ ਚੇਂਜ ਕੁਝ ਵੀ ਬਦਲਣਾ ਨਹੀਂ, ਛੇੜਛਾੜ ਨਹੀਂ ਕਰਨੀ।
ਆਪਣੇ ਲਈ ਤਾਂ, ਹਾਂ, ਆਪਣੇ ਲਈ ਤਾਂ ਇਹ ਐ ਆ ਵੀ ਕਿਵੇਂ ਡਿਫਰੈਂਟ ਆ, ਪਰ ਜਿਹੜੇ ਘਰੇ ਰਹਿੰਦੇ ਹੋਣਗੇ ਉਹਨਾਂ ਲਈ ਤਾਂ ਹਾਰਡ ਹੈ ਮੈਨੂੰ ਲੱਗਦਾ ਨਾ।
ਹਾਂਜੀ, ਇਹ ਤਾਂ ਬਿਲਕੁਲ ਹੀ ਨਵਾਂ ਐਕਸਪੀਰੀਅੰਸ ਹੈ, ਪਹਿਲੀ ਵਾਰ ਦੇਖਿਆ ਹੈਗਾ। ਤੇ ਇੱਕ ਵਾਰੀ ਤੁਹਾਨੂੰ ਦੱਸਿਆ ਬਰਮਾ ਵਾਲੇ 'ਚ ਵੀ ਦੇਖਿਆ ਸੀਗਾ, ਉਹਨਾਂ ਦੇ ਵੀ ਘਰ ਦੇ ਵਿਚਾਲ ਦੀ ਲਾਈਨ ਲੰਘਦੀ ਹੈ ਜਿਹੜਾ ਨਾਗਾਲੈਂਡ 'ਚ ਘਰ ਪੈਂਦਾ ਹੈਗਾ, ਤੇ ਉਹ ਵੀ ਸੇਮ ਸਿਚੁਏਸ਼ਨ ਸੀ। ਉਹ ਬੰਦੇ ਕੋਲੇ ਦੋ ਨੈਸ਼ਨੈਲਿਟੀਜ਼ ਉਹਨੂੰ ਸਰਕਾਰ ਨੇ ਦਿੱਤੀਆਂ, ਆਪਣੀ ਇੰਡੀਅਨ ਗਵਰਨਮੈਂਟ ਨੇ ਵੀ ਦਿੱਤੀ ਹੋਈ ਹੈ ਤੇ ਜਿਹੜੀ ਬਰਮਾ ਦੀ ਗਵਰਨਮੈਂਟ ਆ ਉਹਨੇ ਵੀ ਪਾਸਪੋਰਟ ਦਿੱਤਾ ਹੋਇਆ ਉਹਨੂੰ, ਉਹਨੇ ਵੀ ਨੈਸ਼ਨੈਲਿਟੀ ਦਿੱਤੀ ਹੈ, ਬਿਨਾਂ ਵੀਜ਼ੇ ਤੋਂ ਉੱਧਰ ਆ ਜਾ ਸਕਦਾ ਉਹ। ਮੇਬੀ ਇਸ ਬੰਦੇ ਕੋਲ ਵੀ ਦੋ ਨੈਸ਼ਨੈਲਿਟੀਜ਼ ਹੋਣ, ਕਿਉਂਕਿ ਉਹਦਾ ਕਾਰਨ ਸਿੱਧਾ ਕਿ ਇਹਦਾ ਤਾਂ ਕੋਈ ਕਸੂਰ ਨਹੀਂ, ਵੰਡਿਆ ਗਿਆ ਜਦੋਂ ਦੇਸ਼ ਵੰਡਿਆ ਗਿਆ ਹਨਾ, ਤੇ ਇਹਨੇ ਤਾਂ ਮਤਲਬ ਉਧਰ ਵੀ ਇਹਦਾ ਉਧਰ ਵੀ ਰਹਿਣਾ, ਉਧਰ ਵੀ ਰਹਿਣਾ। ਤੇ ਜਾਂ ਜਦੋਂ ਟੈਕਸ ਪੇ ਕਰਦਾ ਹੋਊ, ਕਿੰਨੀਆਂ ਚੀਜ਼ਾਂ ਆ ਜਾਂਦੀਆਂ ਨੇ ਸਰਕਾਰ ਨੂੰ ਜੇ ਟੈਕਸ ਪੇ ਕਰਨਾ, ਹੁਣ ਨੀਦਰਲੈਂਡ ਨੂੰ ਕਰੂਗਾ ਕਿ ਇਹਨੂੰ ਬੈਲਜੀਅਮ ਨੂੰ ਕਰੂਗਾ, ਜਾਂ ਮੰਨ ਲਓ ਗਰੋਸਰੀ ਲਿਆਉਣੀ ਆ ਉਧਰੋਂ ਲਿਆਊਗਾ ਕਿ ਇੱਧਰੋਂ ਲਿਆਊਗਾ, ਇਹਦੇ ਲਈ ਸਪੈਸ਼ਲ ਮਤਲਬ ਇੰਸਟਰਕਸ਼ਨ ਇਹਨੂੰ ਦਿੱਤੀਆਂ ਹੋਣਗੀਆਂ। ਆਹ ਸਫਾਈ ਵਾਲੀ ਮਸ਼ੀਨ ਚੱਲ ਰਹੀ ਹੈ ਇੱਥੇ ਪਿੰਡ 'ਚ, ਤੇ ਇਹਨਾਂ ਨੂੰ ਵੀ ਇੰਨੀ ਉਲਝਣ ਹੁੰਦੀ ਹੋਊ ਇੱਥੇ। ਤੇ ਹੁਣ ਇਹਨੂੰ ਐ ਨਹੀਂ ਪਤਾ ਵੀ ਮੈਂ ਕਿਹੜੇ, ਜਿਵੇਂ ਜੇ ਇਹ ਹਾਲੈਂਡ ਦੀ ਸਰਕਾਰ ਵੱਲੋਂ, ਨੀਦਰਲੈਂਡ ਦੀ ਸਰਕਾਰ ਵੱਲੋਂ ਹੋਇਆ, ਤਾਂ ਇਹਨੂੰ ਬਾਰਡਰ ਦੇਖ ਕੇ ਚੈੱਕ ਕਰਨਾ ਪੈਂਦਾ ਵੀ ਮੈਂ ਨੀਦਰਲੈਂਡ ਦੀ ਸਫਾਈ ਕਰਨੀ ਹੈ, ਕਿਤੇ ਬੈਲਜੀਅਮ ਦੀ ਕਰ ਜਾਂਦਾ ਹੋਵੇ ਦੂਜੇ ਦੇਸ਼ ਦੀ। ਤੇ ਹੁਣ ਤੁਹਾਨੂੰ ਜੀ ਇੱਥੇ ਗੱਡੀਆਂ ਦੇ ਨੰਬਰ ਦਿਖਾਉਨੇ ਆ, ਤੇ ਇੱਥੇ ਕਾਰਾਂ ਖੜੀਆਂ, ਬਾਈ ਨੇ ਮੈਨੂੰ ਦੱਸਿਆ ਹੈਗਾ, ਤੇ ਬੈਲਜੀਅਮ ਦੀ ਤੇ ਉਹ ਦੂਜੀ ਦੀ। ਬਾਈ ਜੀ ਆਹ ਕਾਰ ਹੈ ਬੈਲਜੀਅਮ ਦੀ? ਅੱਛਾ, ਇਹ ਦੇਖੋ ਜੀ, ਆਹ ਸਾਹਮਣੇ ਕਾਰ ਖੜੀ ਹੈ।
ਤੇ ਹੁਣ ਅਸੀਂ ਬੈਲਜੀਅਮ 'ਚ ਸੀ ਨਾ ਪਹਿਲਾਂ, ਇਹ ਬੈਲਜੀਅਮ ਦੀ ਗੱਡੀ ਹੈ। ਦੇਖੋ, ਆਹਾ ਬੈਲਜੀਅਮ ਦੀ ਕਾਰ ਹੈ, ਬੈਲਜੀਅਮ 'ਚ ਅਸੀਂ ਖੜੇ ਆ ਤੇ ਬੀ ਲਿਖਿਆ ਹੋਇਆ ਆ। ਸ਼ਨਗਨ ਦਾ ਜਿਹੜਾ ਤਾਰੇ ਜੇ ਬਣੇ ਹੁੰਦੇ ਆ ਤਾਂ ਸਾਰੇ ਕਿਤੇ ਬਣੇ ਹੋਏ ਆ। ਜਿਉਂ ਹੀ ਅਸੀਂ ਬਾਰਡਰ ਕ੍ਰਾਸ ਕਰਾਂਗੇ ਤੇ ਆਹ ਬਾਰਡਰ ਆ ਗਿਆ ਇੱਥੇ BNL, ਅੱਗੇ ਨੀਦਰਲੈਂਡ 'ਚ ਚੱਲ ਗਏ, ਨੀਦਰਲੈਂਡ 'ਚ ਐਂਟਰ ਹੋ ਗਏ ਜਾ ਕੇ। ਇਹ ਆ ਖੜੀ ਹੈ ਜੀ ਨੀਦਰਲੈਂਡ ਦੀ ਗੱਡੀ NL, ਇਹ ਨੀਦਰਲੈਂਡ, ਹੁਣ ਨੀਦਰਲੈਂਡ ਆ ਗਿਆ ਹੈ ਨਾ।
ਆਹ ਦੇਖੋ ਸਬੂਤ ਆ ਵੀ ਆ, ਨਾਲ ਬਾਰਡਰ ਵੀ ਹੈਗਾ।
ਮੈਂ ਦਿਖਾਤਾ ਹੈ ਨਾ, ਕਮਾਲ ਦੀ ਗੱਲ। ਬਾਰਡਰ ਤੁਹਾਨੂੰ ਸਾਰਾ ਦਿਖਾਤਾ, ਹੁਣ ਆਪਾਂ ਇਸ ਪਿੰਡ ਦਾ ਕੁਝ ਗੇੜਾ ਦੇ ਲਈਏ ਨਾਲ ਨਾਲ ਤੇ ਤੁਹਾਨੂੰ ਪਿੰਡ ਦਿਖਾ ਦਈਏ। ਪਿੰਡ ਵੈਸੇ ਕਾਫੀ ਪੁਰਾਣਾ ਹੈ, ਜਿਹੜਾ ਮਤਲਬ ਜਿਹਨੇ ਵਰਲਡ ਵਾਰ ਵੀ ਦੇਖ ਲਈ, ਹੋਰ ਵੀ ਦੇਖ ਲਿਆ, ਹਿਸਟੋਰੀਕਲ ਪਿੰਡ ਆਪਣੇ ਆਪ 'ਚ ਇਹ। ਤੇ ਆਹ ਕੀ ਹੈ?
ਆਹ ਦੇਖੋ
ਮੈਨੂੰ ਲੱਗਦਾ ਪੱਠੇ ਕੁਤਰਨ ਵਾਲੀ ਮਸ਼ੀਨ ਹੈ।
ਕੱਖ ਕੁੱਟਣ ਵਾਲੀ ਆ, ਕੁਤਰਨ ਵਾਲੀ ਆਪਣੇ ਹੁੰਦੀਆਂ ਸੀ ਪਹਿਲਾਂ ਹੀ ਇਹ ਨਾ, ਹੁਣ ਤਾਂ ਆਪਣੇ ਮੋਟਰ ਆ ਗਈਆਂ,
ਹਾਂ, ਆਪਣੇ ਹੁਣ ਵੀ ਹੈਗੀਆਂ ਖੁਸ਼ੀ, ਉਹ ਗੱਲ ਪੱਕੀ ਹੈ। ਆਹ ਦੇਖੋ ਕੱਖ ਕੁਤਰਨ ਵਾਲੀ ਮਸ਼ੀਨ, ਇਹਨਾਂ ਦੇ ਵੀ ਚੱਲਦੀਆਂ ਸੀ ਕਿਸੇ ਟਾਈਮ 'ਚ, ਇਹਨਾਂ ਨੇ ਹੁਣ ਇਹਦੇ 'ਚ ਫੁੱਲ ਪਾ ਕੇ ਰੱਖ ਰੱਖਿਆ ਕੱਖਾਂ ਦੀ ਥਾਂ।
ਆਪਣੇ ਮੋਟਰ ਵਾਲੀ ਆ ਗਈ।
ਤੇ
ਉਹ ਵੀ ਨੇ ਰਿਪਨ ਆਪਣੇ ਖੇਤੀ ਵਾਲੇ ਸਾਡੇ ਹੁੰਦਾ ਸੀ ਪਹਿਲਾਂ, ਉਹ ਕੀ ਹੁੰਦਾ ਉਹ?
ਇਹ ਮੈਨੂੰ ਲੱਗਦਾ ਖੁਸ਼ੀ ਪਿੰਡ ਦਾ ਟਰੈਕਟਰ ਵੀ ਖੜਾ। ਇਹ ਪਿੰਡ ਦੇ ਲੋਕ ਖੇਤੀ ਵੀ ਕਰਦੇ ਹੋਣਗੇ ਜੀ ਪਹਿਲਾਂ। ਤੇ ਆਹ ਜੌਂਡੀਅਰ ਦੇਖੋ, ਇਹ ਕਿੰਨਾ ਪੁਰਾਣਾ ਜੌਂਡੀਅਰ ਹੈ, ਕਮਾਲ ਹੋ ਗਈ।
ਜੌਂਡੀਅਰ ਪੁਰਾਣਾ ਮਾਡਲ,
ਜੌਂਡੀਅਰ ਇਹੋ ਜਿਹੇ ਵੀ ਹੁੰਦੇ ਸੀ
ਇਹ ਤਾਂ ਐਚਰ ਟਰੈਕਟਰ ਲੱਗਦਾ ਮੈਨੂੰ।
ਆਪਣੇ ਤਾਂ। ਹੁਣ ਜੌਂਡੀਅਰ ਆਉਣ ਲੱਗੇ, ਆਪਾਂ ਹੁਣ ਐ ਲੱਗਣ ਲੱਗਿਆ ਵੀ ਜੌਂਡੀਅਰ ਟਰੈਕਟਰ ਬਾਹਰ ਦਾ, ਇਹਦਾ ਪਤਾ ਨਹੀਂ ਆਪਣੇ ਤਾਂ ਮੈਸੀ ਮੂਸੀ ਚੱਲਦੇ ਹੁੰਦੇ ਸੀ ਉਦੋਂ, ਕਿੰਨਾ ਪੁਰਾਣਾ। ਕਿਸਾਨ ਦਾ ਘਰ ਹੈ ਇਹ। ਮੈਂ ਇੱਧਰ ਅੱਗੇ ਪ੍ਰਾਈਵੇਟ ਹੋਊ, ਅੱਗੇ ਦਿਖਾਉਂਦਾ ਨਹੀਂ ਹੈਗਾ ਜ਼ਿਆਦਾ। ਤੇ ਹੁਣ ਤਾਂ ਮੈਨੂੰ ਲੱਗਦਾ ਵਰਤੋਂ 'ਚ ਨਹੀਂ ਹੋਣਾ ਇਹ ਟਰੈਕਟਰ, ਇਹਦਾ ਸ਼ੋਅ ਪੀਸ ਨੂੰ ਖੜਾਇਆ ਹੋਇਆ।
ਆਹ ਲਿਖਿਆ ਤਾਂ ਹੈ ਪਰ ਸੰਨ ਨਹੀਂ ਹੈਗਾ।
ਇਹ ਯਾਰ ਚੀਜ਼ਾਂ ਵੇਚਦੇ ਬਹੁਤ ਘੱਟ ਆ ਜਿਹੜੇ ਗੋਰੇ ਲੋਕ ਆ, ਸਾਰੀਆਂ ਚੀਜ਼ਾਂ ਨਾ ਐ ਸੰਭਾਲ ਕੇ ਲਾ ਦਿੰਦੇ ਆ। ਆਹ ਦੇਖੋ ਆ ਪਈਆਂ, ਇਹ ਲੱਕੜ ਦੇ ਬੂਟ ਪਾਉਂਦੇ ਹੁੰਦੇ ਸੀਗੇ ਜਿਹੜੇ ਨੀਦਰਲੈਂਡ ਦੇ ਬੰਦੇ, ਜਿਵੇਂ ਮੋਚੀ ਕੋਲੇ ਨਹੀਂ ਹੁੰਦੇ ਆਹ ਬੂਟ ਬਣਾਉਣ ਵਾਲੇ, ਲੱਕੜ ਦੇ ਬੂਟ ਪਹਿਲਾਂ ਪਾਉਂਦੇ ਹੁੰਦੇ ਸੀ, ਤੁਹਾਨੂੰ ਪਿਛਲੇ ਵਲੌਗ 'ਚ ਦਿਖਾਇਆ ਸੀ ਨਾ।
ਇਹ ਤਾਂ ਉਹ ਲੱਗਦਾ ਮੋਚੀ ਕੋਲੇ ਹੁੰਦੀਆਂ ਨੇ ਜਿਹੜੀਆਂ।
ਤੇ ਉਹ ਸਾਰੀਆਂ ਚੀਜ਼ਾਂ ਵੀ ਸਾਂਭੀ ਬੈਠੇ ਆ, ਸਿੱਟਦੇ ਕੁਛ ਨਹੀਂ ਇਹ। ਤੇ ਜਿਵੇਂ ਤੁਹਾਨੂੰ ਦੱਸਿਆ ਵਰਲਡ ਵਾਰ ਦੇ ਟਾਈਮ ਦਾ ਪਿੰਡ ਹੈ, ਤੇ ਵਰਲਡ ਵਾਰ ਇੱਥੇ ਹੋਈ ਹੈਗੀ ਤੇ 1800 ਕੁਛ ਦਾ ਦੱਸਦੇ ਹੈਗੇ, 1895 ਦਾ ਪਤਾ ਨਹੀਂ ਕਿੰਨੇ ਚ ਲਿਖਿਆ ਸੀ ਉੱਥੇ, ਉਦੋਂ ਦਾ ਸਮਝੌਤਾ ਹੋਇਆ। ਹਾਂ, ਉਦੋਂ ਦਾ ਦੇਸ਼ ਵੰਡਿਆ ਗਿਆ ਇਹ, ਉਦੋਂ ਪਹਿਲਾਂ ਦਾ ਕਿਤੇ ਹੋਊਗਾ।
1895 ਦਾ ਹੀ ਸੀਗਾ।
ਕੁਛ ਘਰ ਨਾ ਨਵੇਂ ਬਣੇ ਹੋਏ ਆ, ਕੁਛ ਘਰ ਕਾਫੀ ਪੁਰਾਣੇ ਆ। ਤਾਂ ਏਰੀਆ ਨਵਾਂ ਡਿਵੈਲਪ ਹੋਇਆ ਲੱਗਦਾ ਸਾਰਾ ਪਿੰਡ, ਭਾਵੇਂ ਕਿੰਨਾ ਮਰਜ਼ੀ ਪੁਰਾਣਾ ਹੋਵੇ। ਆਹ ਘਰ ਹੈ ਜਿੰਨੇ ਤੁਹਾਨੂੰ ਇਮਾਰਤਾਂ ਤੋਂ ਲੱਗਦਾ ਹੋਊ, ਸਾਰੇ ਨਵੇਂ ਪਏ ਹੋਏ ਆ। ਇੱਧਰ ਘਰਾਂ ਦਾ ਸਟਾਈਲ ਹੋਰ ਹੈ, ਹੋ ਸਕਦਾ ਇੱਥੇ ਵੀ ਬਾਰਡਰ ਚੇਂਜ ਹੋ ਗਿਆ ਹੋਵੇ।
ਇਹ ਨਵੇਂ ਹੋਣਗੇ ਰਿਪਨ।
ਇੱਧਰਲੇ ਪਾਸੇ ਵਾਲੇ ਘਰ ਐ ਨਹੀਂ ਪਤਾ ਹੋਰ ਦੇਸ਼ ਦੇ ਹੋਣ, ਤੁਹਾਨੂੰ ਦੱਸਿਆ ਜਿਵੇਂ ਪਤਾ ਨਹੀਂ ਲੱਗਦਾ ਨਾ, ਇਹਨਾਂ ਦਾ ਸਟਾਈਲ ਹੋਰ ਹੈ, ਇਹ ਨਹੀਂ ਪਤਾ ਹੋਰ ਦੇਸ਼ ਦੇ ਹੋਣ।
ਇਹ ਜਿਹੜਾ ਪਿੰਡ ਹੈ ਨਾ, ਇਹਦੇ ਦੋ ਨਾਮ ਤੁਹਾਨੂੰ ਸ਼ੁਰੂ 'ਚ ਦੱਸਿਆ ਸੀਗਾ, ਉਹ ਵੀ ਇਸੇ ਕਰਕੇ ਹੈ। ਪਿੰਡ ਦੇ ਅੱਧੇ ਬੰਦਿਆਂ ਕੋਲੇ ਜਿਹੜੀ ਨੈਸ਼ਨੈਲਿਟੀ ਹੈ ਉਹ ਬੈਲਜੀਅਮ ਦੀ ਹੈ, ਪਿੰਡ ਦੇ ਅੱਧੇ ਬੰਦਿਆਂ ਕੋਲੇ ਨੈਸ਼ਨੈਲਿਟੀ ਨੀਦਰਲੈਂਡ ਦੀ ਹੈ। ਤੇ ਮਤਲਬ ਦੋ ਪਾਸਪੋਰਟ ਹੋਲਡ ਕਰਦੇ ਆ ਇਹ। ਤੇ ਇਹਨਾਂ ਦਾ ਪਤਾ ਵੀ ਨਹੀਂ ਲੱਗਦਾ ਹੁਣ ਵੀ ਤੇਰੇ ਕੋਲ ਕਿਹੜਾ ਹੈ, ਤੇਰੇ ਕੋਲ ਕਿਹੜਾ, ਉਹ ਵੀ ਪੁੱਛਣਾ ਪੈਂਦਾ ਹੁਣ ਵੀ ਤੁਸੀਂ ਕਿਹੜੇ ਦੇਸ਼ ਦੇ ਵਾਸੀ ਹੋ, ਹੈਂ। ਦੁਕਾਨਾਂ ਤਾਂ ਆਮ ਹੀ ਕਨਫਿਊਜ਼ਨ ਹੈ, ਕਿਉਂਕਿ ਕੰਪਲੀਕੇਟਡ ਇੰਨਾ ਕੁ ਜ਼ਿਆਦਾ ਹੈ, ਕੁਛ ਵੀ ਸਮਝ ਨਹੀਂ ਲੱਗਦੀ ਇੱਥੇ। ਘੁੰਮਦੇ ਫਿਰਦੇ ਤੇ ਬਾਰਡਰ ਦੇਖਦੇ ਜੀ ਸਾਰਾ ਵਾਪਸ ਫਿਰ ਉਸੇ ਜਗ੍ਹਾ ਤੇ ਆ ਗਏ ਅਸੀਂ, ਤੇ ਜਿੱਥੋਂ ਸਾਡੀ ਕਾਰ ਪਾਰਕ ਸੀ, ਜਿੱਥੋਂ ਇਹ ਸ਼ੁਰੂ ਕੀਤਾ ਸੀ। ਇਹ ਨਾ ਇੱਦਾਂ ਘੁੰਮਦਾ, ਦੇਖੋ, ਇੱਥੋਂ ਇੱਧਰ ਇੱਦਾਂ ਚੱਲ ਗਿਆ। ਸੜਕਾਂ ਤੇ ਵੀ ਵੈਸੇ ਬਾਉਂਡਰੀ ਲਾਈ ਹੋਈ ਹੈ ਇਹਨਾਂ ਨੇ, ਫਿਕਸ ਕੀਤੀ ਹੋਈ ਹੈਗੀ। ਇੱਥੋਂ ਇੱਧਰ ਚੱਲ ਗਿਆ, ਮੈਂ ਉੱਪਰ ਉੱਪਰ ਦੀ ਜਾਊਂਗਾ ਹੁਣ। ਅਸੀਂ ਇਹਨੂੰ ਦੇਖ ਦੇਖ ਹੀ ਪਿੰਡ 'ਚ ਇੱਧਰ ਉੱਧਰ ਗਏ ਤੇ ਉਹਨੂੰ ਦੇਖ ਦੇਖ ਹੀ ਅਸੀਂ ਵਾਪਸ ਗੱਡੀ ਕੋਲੇ ਆ ਗਏ, ਕਿਉਂਕਿ ਗੱਡੀ ਪਾਰਕ ਇੱਥੇ ਕੀਤੀ ਸੀ। ਇਹ ਅੱਗੇ ਸਾਡੀ ਕਾਰ ਆ ਗਈ। ਦੇਖੋ, ਇੱਥੋਂ ਹੀ ਸ਼ੁਰੂ ਕੀਤਾ ਸੀਗਾ, ਇੱਥੇ ਹੀ ਵਾਪਸ ਆ ਗਏ। ਲਓ ਜੀ, ਫਾਈਨਲੀ ਅਫੀਸ਼ੀਅਲ ਅਸੀਂ ਬੈਲਜੀਅਮ ਪਹੁੰਚ ਗਏ ਹਾਂ ਤੇ ਇਹ ਬਾਈ ਰਣਜੀਤ ਸਿੰਘ ਹੋਣਾਂ ਦੇ ਕੋਲ।
ਅੱਜ ਤਾਂ ਗੱਡੀ ਲਵਾਉਣ ਚ ਬਿਜ਼ੀ ਨੇ।
ਅਜੇ ਬਿਜ਼ੀ ਨੇ ਜੀ। ਇਹ ਸਾਡੀ ਜਿਵੇਂ ਪਾਰਸਲ ਦੀ ਡਿਲੀਵਰੀ ਹੁੰਦੀ ਹੁੰਦੀ ਆ, ਇਹ ਡਿਲੀਵਰੀ ਕਰ ਰਿਹਾ ਬਾਈ ਜੀ ਹੋਣੀ। ਸ਼ੁਕਰੀਆ ਬਾਈ ਜੀ ਤੁਹਾਡਾ, ਬਹੁਤ ਸੋਹਣਾ ਟਾਈਮ ਰਿਹਾ ਤੁਹਾਡੇ ਨਾਲ। ਨੈਕਸਟ ਟਾਈਮ ਅਸੀਂ ਜ਼ਿਆਦਾ ਟਾਈਮ ਕੱਢ ਕੇ ਆਵਾਂਗੇ, ਠੀਕ ਹੈ? ਹਾਂ, ਹੁਣ ਇਹਨਾਂ ਨੇ ਇਕੱਲਿਆਂ ਨੇ ਘਰੇ ਜਾਣਾ, ਸਾਡਾ ਭੇਜਣ ਨੂੰ ਜੀ ਨਹੀਂ ਕਰਦਾ। ਜਿਵੇਂ ਕੱਲ੍ਹ ਤੁਹਾਡਾ ਨਹੀਂ ਸਾਨੂੰ ਭੇਜਣ ਨੂੰ ਜੀ ਕਰਦਾ ਸੀ ਨਾ, ਅੱਜ ਸਾਡਾ ਨਹੀਂ ਭੇਜਣ ਨੂੰ ਜੀ ਕਰਦਾ ਹੈ। ਅੱਜ ਅਸੀਂ ਤੁਹਾਨੂੰ ਰੱਖ ਲੈਂਦੇ ਹਾਂ। ਤੇ ਬੈਲਜੀਅਮ 'ਚ ਜਿਹੜਾ ਆਪਣਾ ਹੁਣ ਟਿਕਾਣਾ ਜੀ ਪੱਕਾ, ਉਹ ਜੀਤੇ ਭਾਜੀ ਹੋਣਾਂ ਕੋਲ ਹੈ। ਤੇ ਵੈਸੇ ਸਾਡੇ ਸਤਿਕਾਰਯੋਗ ਨੇ, ਬਜ਼ੁਰਗਾਂ ਦੇ ਬਰਾਬਰ ਨੇ।
ਬੁੱਢਾ ਨਹੀਂ ਹੈਗਾ ਬਈ।
ਐਡੇ, ਇਹ ਕਹਿੰਦੇ ਐਡੇ ਬੁੱਢੇ ਨਹੀਂ ਹੈਗੇ ਅਸੀਂ, ਅਜੇ ਜਵਾਨ ਪਏ ਆਂ, ਹੈਂ। ਤੇ ਨੰਬਰਾਂ ਦੀ ਕਹਿੰਦੇ ਗਿਣਤੀਆਂ ਦੇ ਸਾਲ ਵਾਲੇ ਬੁਢਾਪੇ ਵਾਲੇ ਹੁੰਦੇ ਨੇ, ਉਹ ਤਾਂ ਸੋਚ ਜਵਾਨੀ ਵਾਲੀ ਹੈ, ਠੀਕ ਹੈ।
ਸੋਚ ਜਵਾਨੀ ਵਾਲੀ ਹੈ।
ਤੇ ਹੁਣ ਇਹਨਾਂ ਨਾਲ ਜੀ ਇਹ ਇੱਕ ਤਾਂ ਕਬੱਡੀ ਦਾ ਕੱਪ, ਇੱਥੇ ਕਬੱਡੀ ਮੇਲਾ ਦੇਖਣਾ ਬੈਲਜੀਅਮ 'ਚ, ਤੇ ਬਾਕੀ ਬੈਲਜੀਅਮ ਦੀ ਖੇਤੀਬਾੜੀ, ਬੈਲਜੀਅਮ ਦੇ ਪੰਜਾਬੀ ਪਰਿਵਾਰ। ਬੈਲਜੀਅਮ 'ਚ ਆਪਣੇ ਕਾਫੀ ਪੰਜਾਬੀ ਰਹਿੰਦੇ ਆ?
ਬਹੁਤ, ਬਹੁਤ।
ਬਹੁਤ ਜ਼ਿਆਦਾ?
ਬਹੁਤ ਪੁਰਾਣੇ ਰਹਿੰਦੇ।
ਨੀਦਰਲੈਂਡ 'ਚ ਜੀ ਘੱਟ ਸੀਗੇ, ਨੀਦਰਲੈਂਡ 'ਚ ਪੰਜਾਬੀ ਮਿਲੇ ਸੀ ਪਰ ਘੱਟ ਸੀਗੇ।
ਇੱਕ ਆਪਣੀ ਮੇਨ ਵਸੋਂ ਜਿਹੜੀ ਸੰਤਰੂਦਨ ਸ਼ਹਿਰ ਆ, ਉਹ ਹੈ ਹੀ ਪੰਜਾਬੀ।
ਸੰਤਰੂਜਨ?
ਸੰਤਰੂਦਨ।
ਸੰਤਰੂਦਨ। ਸੰਤਰੂਦਨ ਸ਼ਹਿਰ ਹੈ ਇੱਥੇ। ਤੇ ਜਿਵੇਂ ਬਰੋਨਾ, ਬਰੇਸ਼ੀਆ, ਉੱਥੇ ਆਪਣੇ ਪੰਜਾਬੀਆਂ ਦਾ ਗੜ੍ਹ ਸੀ ਇਟਲੀ 'ਚ, ਇੱਥੇ ਸੰਤਰੂਨਾ 'ਚ ਹੈ। ਤੇ ਉਹ ਤੁਹਾਨੂੰ ਦਿਖਾਵਾਂਗੇ ਹੁਣ। ਤੇ ਹੁਣ ਚੱਲਦੇ ਆ ਇਹਨਾਂ ਦੇ ਘਰ ਨੂੰ।
ਉੱਥੇ ਤਿੰਨ ਗੁਰਦੁਆਰੇ, ਗੁਰੂ ਘਰ ਆ।
ਅੱਛਾ, ਤਿੰਨ ਗੁਰੂ ਘਰ ਆ। ਹਾਂਜੀ। ਚਲੋ ਆਪਾਂ ਦਿਖਾਉਂਦੇ ਰਹਾਂਗੇ। ਜੀ, ਜੀ। ਤੇ ਇਹਨਾਂ ਨੇ ਹੁਣ ਕਰਨਾ ਇੱਥੇ ਰੈਸਟੋਰੈਂਟ ਤੇ ਕੰਮਕਾਰ, ਇਹ ਜੌਬ ਸੰਭਾਲਦੇ ਆ, ਇੱਥੇ ਪੰਜਾਬੀਆਂ ਦੇ ਰੈਸਟੋਰੈਂਟ ਵੀ ਆਪਣੇ। ਤੇ ਹੁਣ ਅਸੀਂ ਘਰ ਨੂੰ ਚੱਲੇ ਆਂ, ਉੱਥੇ ਜਾ ਕੇ ਵਲੌਗ ਦੀ ਸਮਾਪਤੀ ਕਰਾਂਗੇ। ਚਲੋ ਮਿਲਦੇ ਆਂ ਜੀ।
Okay, thank you.
Okay. ਇਹ ਫੁੱਲ ਆ ਗਏ ਜੀ, ਇਹ ਲੇਟ ਹੋ ਗਏ ਥੋੜ੍ਹੇ। ਚਲੋ, ਹਾਂਜੀ, ਸ਼ੁਕਰੀਆ, ਅਸੀਂ ਸਵੀਕਾਰ ਕਰ ਲਿਆ, ਲਓ।
ਸਿਰ ਮੱਥੇ ਜੀ।
ਹਾਂਜੀ। ਤੇ ਇਹਨਾਂ ਦੀ ਖੁਸ਼ੀ ਲੇਟ ਗੈਰ ਹਾਜ਼ਰੀ, ਇਹਨਾਂ ਦੀ ਗੈਰ ਹਾਜ਼ਰੀ ਨਹੀਂ, ਲੇਟ ਹਾਜ਼ਰੀ ਲਾ ਦਿਓ ਇਹਨਾਂ ਨੂੰ।
ਬਹੁਤ। ਫੁੱਲ ਤਾਂ ਫਰੈਸ਼ ਨੇ ਨਾ।
ਫੁੱਲ ਫਰੈਸ਼ ਨੇ।
ਦੇਣੇ ਭੁੱਲ ਜਾਂਦੇ।
ਦੇਣੇ ਕਾਹਲੀ ਐਕਸਾਈਟਮੈਂਟ ਚ ਦੇਣੇ ਭੁੱਲ ਗਏ ਪਹਿਲਾਂ। ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ। ਲਓ ਜੀ, ਨੀਦਰਲੈਂਡ ਦੀ ਗੱਡੀ ਤੋਂ ਬੈਲਜੀਅਮ ਦੀ ਗੱਡੀ 'ਚ ਹੋ ਗਏ ਸਵਾਰ। ਤੇ ਅੱਜ ਦੇ ਆਪਣੇ ਡਰਾਈਵਰ ਨੇ ਭੈਣ ਮੇਰੀ, ਤੇ ਇਹਨਾਂ ਨੂੰ ਇਹ ਕਹਿੰਦੇ ਜਾਪ ਕਰੋ ਸਤਨਾਮ ਵਾਹਿਗੁਰੂ ਦਾ,
ਵੀ ਘਰੇ ਸੁੱਖ ਸ਼ਾਂਤੀ ਨਾਲ
ਵੀ ਘਰੇ ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ।
ਬਾਹਲੇ ਵਧੀਆ ਨੇ ਨਾ।
ਭਜਾਉਂਦੇ ਵਾਲੇ ਆ ਕਾਰ ਹੈ। ਕੱਲ ਦਾ ਇਨਸੀਡੈਂਟ ਆ ਹਜੇ, ਭਾਜੀ ਹੁਣੀ ਦੱਸਦੇ ਸੀ, ਕਹਿੰਦੇ ਇੱਕ ਬੁੜੀ ਬੋਨਟ ਤੇ ਚੜ੍ਹ ਲਈ ਸੀ ਗੱਡੀ ਦੇ। ਤੇ ਮੈਂ ਦੱਸਦਾ ਨਾਲੇ ਜੀਤੇ ਭਾਜੀ ਹੁਣਾਂ ਨੂੰ ਅਸੀਂ ਪਹਿਲਾਂ ਦੇ ਜਾਣਦੇ ਸੀਗੇ, ਕਾਫੀ ਟਾਈਮ ਤੋਂ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਹਨਾ, ਵੀ ਕਦੋਂ ਸਾਡੇ ਕੋਲੇ ਆਉਂਗੇ, ਕਦੋਂ ਆਉਂਗੇ। ਤੇ ਫਾਈਨਲੀ ਹੁਣ ਮੌਕਾ ਮਿਲਿਆ ਹੈਗਾ ਇਹਨਾਂ ਕੋਲ ਘਰੇ ਆਉਣ ਦਾ। ਤੇ ਬਾਕੀ ਹੁਣ ਬੈਲਜੀਅਮ 'ਚ ਚਲੋ ਇਹਨਾਂ ਨਾਲ ਘੁੰਮਦੇ ਫਿਰਦੇ ਰਵਾਂਗੇ। ਸਮਾਨ ਉਤਾਰ ਲਿਆ ਗੱਡੀ ਚੋਂ, ਘਰੇ ਰੱਖਤਾ ਤੇ ਮੈਂ ਕਿਹਾ ਚੱਲ ਗੇੜਾ ਦੇ ਲਈਏ ਥੋੜ੍ਹਾ ਜਿਹਾ ਬੈਲਜੀਅਮ ਦਾ, ਬੈਲਜੀਅਮ ਦੇ ਆਲਾ ਦੁਆਲਾ ਦੇਖ ਲਈਏ ਹੁਣ। ਘਰ ਬਾਰ ਦੇਖੋ ਇੱਥੇ ਹੋਰ ਤਰ੍ਹਾਂ ਦੇ ਆ, ਨੀਦਰਲੈਂਡ 'ਚ ਹੋਰ ਤਰ੍ਹਾਂ ਦੇ ਸੀ। ਹਰੇਕ ਦੇਸ਼ ਦਾ ਇੱਥੇ ਯੂਰਪ ਦੇ ਦੇਸ਼ ਨੇੜੇ ਨੇੜੇ ਆ, ਪਰ ਹਿਸਾਬ ਕਿਤਾਬ ਇਹਨਾਂ ਦਾ ਅਲੱਗ-ਅਲੱਗ ਹੈ। ਆਪੋ ਆਪਣਾ ਕਲਚਰ, ਆਪੋ ਆਪਣਾ, ਆਪੋ ਆਪਣੀਆਂ ਬੋਲੀਆਂ, ਆਪੋ ਆਪਣਾ ਸਾਰਾ ਇਹਨਾਂ ਨੇ ਅਲੱਗ-ਅਲੱਗ ਸੰਭਾਲ ਕੇ ਰੱਖਿਆ ਹੋਇਆ ਹੈਗਾ। ਸੋ ਹੁਣ ਪਹੁੰਚ ਗਏ ਹਾਂ ਜੀ ਬੈਲਜੀਅਮ ਦੇ ਪਿੰਡਾਂ 'ਚ, ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਨੀਦਰਲੈਂਡ ਤੋਂ ਇੱਥੇ ਤੱਕ ਦਾ ਸਾਡਾ ਇਹ ਸਫ਼ਰ ਸੀਗਾ, ਜਿਹਦੇ 'ਚ ਇੱਕ ਤੁਹਾਨੂੰ ਪਿੰਡ ਦਿਖਾਇਆ। ਤੇ ਤੁਸੀਂ ਜੁੜੇ ਰਹੋ ਹੁਣ ਆਪਣੇ ਨਾਲ ਬੈਲਜੀਅਮ ਤੋਂ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਇੱਥੋਂ ਦੀਆਂ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।